ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਪੇਸ਼ ਕਰਦੇ ਹਾਂ ਕਹਾਣੀ ਦਾ ਅਗਲਾ ਭਾਗ।
ਮੈਂ ਤੇ ਰਾਜਵੰਤ ਆਪਣੇ ਘਰ ਅਸੀਂ ਕਿੰਨੇ ਖੁਸ਼ ਸੀ। ਰਾਜਪ੍ਰੀਤ ਦੇ ਜਨਮ ਤੋਂ ਬਾਅਦ ਤਾਂ ਰਾਜਵੰਤ ਦੇ ਧਰਤੀ ਪੈਰ ਨਹੀਂ ਲੱਗਦੇ ਸੀ। ਹਮੇਸ਼ਾ ਰੱਬ ਜੀ ਦਾ ਸ਼ੁਕਰਾਨਾ ਕਰਦੇ ਸੀ ਕਿ ਸਾਨੂੰ ਧੀ ਦੀ ਦਾਤ ਬਖਸ਼ੀ। ਬਸ ਇੱਕ ਮੰਮੀ ਦੀ ਟੈਨਸ਼ਨ ਸੀ ਲੈਂਦੇ। ਆਪਣੇ ਡੈਡੀ ਨਾਲ ਗੱਲਾਂ ਕਰਦੀ ਖੁਸ਼ੀ ਉੱਚੀ ਉੱਚੀ ਰੋਣ ਲੱਗ ਗਈ। ਬਲਵਿੰਦਰ ਨੇ ਖੁਸ਼ੀ ਨੂੰ ਹੌਸਲਾ ਦਿੰਦੇ ਹੋਏ ਕਿਹਾ, ਚੁੱਪ ਕਰ ਧੀਏ, ਚੁੱਪ ਕਰ, ਤੇਰਾ ਕੋਈ ਕਸੂਰ ਨਹੀਂ, ਕੋਈ ਕਸੂਰ ਨਹੀਂ ਤੇਰਾ। ਕਿਉਂ ਆਪਣੇ ਆਪ ਨੂੰ ਦੋਸ਼ੀ ਮੰਨਦੀ ਐ? ਇਹ ਸਭ ਕਰਮਾਂ ਦੀਆਂ ਲਿਖੀਆਂ ਨੇ, ਜੋ ਰੱਬ ਨੂੰ ਮਨਜ਼ੂਰ ਸੀ ਉਹ ਹੋ ਗਿਆ। ਤਕੜੀ ਹੋ ਮੇਰੀ ਧੀ, ਹੁਣ ਤਾਂ ਤੈਨੂੰ ਰਾਜਪ੍ਰੀਤ ਦੇ ਮਾਂ ਪਿਓ ਦੋਵੇਂ ਬਣਨਾ ਪੈਣਾ। ਮੇਰਾ ਪੁੱਤ ਰੋ ਨਾ, ਹੁਣ ਤੈਨੂੰ ਸੰਭਲਣਾ ਪੈਣਾ ਸਭ ਕੁਝ। ਜੇ ਏਦਾਂ ਹੀ ਕਰੀ ਗਈ ਫਿਰ ਤੈਂ ਬਿਮਾਰ ਹੋ ਜਾਣਾ। ਖੁਸ਼ੀ ਹੌਲੀ ਹੌਲੀ ਸ਼ਾਂਤ ਹੋ ਗਈ ਤਾਂ ਮਨਜੀਤ ਦੀ ਹਾਲ ਵਿੱਚ ਆਉਣ ਦੀ ਹਿੰਮਤ ਹੋਈ। ਉਹਦੇ ਤੋਂ ਤਾਂ ਖੁਸ਼ੀ ਰੋਂਦੀ ਝੱਲੀ ਨਹੀਂ ਸੀ ਹੁੰਦੀ। ਮਨਜੀਤ ਨੇ ਰਾਜਪ੍ਰੀਤ ਨੂੰ ਖੁਸ਼ੀ ਦੀ ਗੋਦ ਵਿੱਚ ਪਾ ਕੇ ਸਮਝਾਉਣ ਲੱਗੀ। ਮਨਜੀਤ ਕਹਿਣ ਲੱਗੀ, ਧੀਏ, ਇਸ ਨਿੱਕੀ ਜਿਹੀ ਜਾਨ ਵੱਲ ਵੇਖ ਕਿਵੇਂ 4-5 ਦਿਨਾਂ ਵਿੱਚ ਅੱਧੀ ਰਹਿ ਗਈ। ਬਸ ਇਹਦਾ ਪਾਲਣ ਪੋਸ਼ਣ ਕਰ, ਹੌਲੀ ਹੌਲੀ ਪਰਮਾਤਮਾ ਸਭ ਕੁਝ ਠੀਕ ਕਰਨਗੇ। ਖੁਸ਼ਪ੍ਰੀਤ ਆਪਣੀ ਧੀ ਨੂੰ ਗਲ ਲਾ ਕੇ ਫਿਰ ਰੋਣ ਲੱਗ ਗਈ। ਉਹਦਾ ਮਨ ਖੜਦਾ ਹੀ ਨਹੀਂ ਸੀ। ਉਧਰ ਨਰਿੰਦਰ ਹੁਣੀ ਵੀ ਘਰ ਪਹੁੰਚ ਗਏ। ਨਰਿੰਦਰ ਤੇ ਮਨਦੀਪ ਘਰ ਹੋ ਕੇ 2 ਘੰਟਿਆਂ ਬਾਅਦ ਹਰਿੰਦਰ ਤੇ ਆਪਣੀ ਮੰਮੀ ਸ਼ਿੰਦਰ ਨੂੰ ਲੈ ਕੇ ਸ਼ਹਿਰ ਆਪਣੇ ਮਾਮਾ ਜੀ ਦੇ ਘਰ ਆ ਗਏ। ਖੁਸ਼ੀ ਦੇਖਦੇ ਹੀ ਭੱਜ ਕੇ ਨਰਿੰਦਰ ਨੂੰ ਚਿੰਬੜ ਗਈ। ਦੋਵੇਂ ਭੈਣ ਭਰਾ ਇੰਨਾ ਰੋਏ, ਉੱਥੇ ਖੜੇ ਸਾਰੇ ਜਾਣੇ ਰੋਣ ਲੱਗ ਗਏ। ਨਰਿੰਦਰ ਖੁਸ਼ੀ ਨੂੰ ਕਲਾਵੇ ਵਿੱਚ ਲੈ ਕੇ ਬੈਠ ਗਿਆ, ਸਮਝਾਉਣ ਲੱਗ ਗਿਆ। ਨਰਿੰਦਰ ਬੋਲਿਆ, ਦੇਖ ਮੇਰੀ ਭੈਣ, ਆਪਣੇ ਆਪ ਨੂੰ ਕੱਲੀ ਨਾ ਜਾਣੀ, ਅਸੀਂ ਸਾਰੇ ਤੇਰੇ ਹਰ ਸਾਹ ਨਾਲ ਤੇਰੇ ਨਾਲ ਆ। ਬਸ ਤੈਂ ਆਪਣਾ ਤੇ ਰਾਜਪ੍ਰੀਤ ਦਾ ਖਿਆਲ ਰੱਖਣਾ। ਖੁਸ਼ੀ ਰੋਂਦੀ ਹੋਈ ਕਹਿਣ ਲੱਗੀ ਕਿ ਵੀਰੇ, ਮੈਨੂੰ ਰਾਜਵੰਤ ਬਗੈਰ ਜਿਉਣਾ ਨਹੀਂ ਆਉਂਦਾ। ਕਿਉਂ ਰਾਜਵੰਤ ਮੈਨੂੰ ਕੱਲੀ ਨੂੰ ਛੱਡ ਕੇ ਗਿਆ? ਨਰਿੰਦਰ ਕਹਿਣ ਲੱਗਿਆ, ਮੈਨੂੰ ਪਤਾ ਖੁਸ਼ੀ, ਔਖਾ ਇਹ ਦੁੱਖ ਝੱਲਣਾ, ਪਰ ਜਿਉਣਾ ਵੀ ਤਾਂ ਹੈ, ਰਾਜਪ੍ਰੀਤ ਦਾ ਪਾਲਣ ਪੋਸ਼ਣ ਵੀ ਕਰਨਾ। ਤੂੰ ਕੱਲੀ ਨਹੀਂ, ਅਸੀਂ ਸਾਰੇ ਤੇਰੇ ਨਾਲ ਆ। ਮੈਂ ਜਿੰਨਾ ਟਾਈਮ ਇੱਥੇ ਰਹਿਣਾ ਤੇਰੇ ਕੋਲ ਹੀ ਰਹੂੰਗਾ, ਬਸ ਤੈਂ ਹੁਣ ਰੋਣਾ ਨਹੀਂ। ਸ਼ਿੰਦਰ ਬੋਲੀ, ਧੀਏ ਸੰਭਾਲ ਆਪਣੇ ਆਪ ਨੂੰ, ਤੇਰੇ ਹੌਂਕਿਆਂ ਦਾ ਤੇ ਦੁੱਖਾਂ ਦਾ ਰਾਜਪ੍ਰੀਤ ਦੀ ਸਿਹਤ ਤੇ ਬਹੁਤ ਬੁਰਾ ਅਸਰ ਪੈਣਾ। ਖੁਸ਼ੀ ਨੂੰ ਸਾਰੇ ਜਾਣੇ ਕਿੰਨਾ ਟਾਈਮ ਸਮਝਾਈ ਗਏ। ਮਨਦੀਪ ਬਹੁਤ ਟਾਈਮ ਤੋਂ ਉਹਦੇ ਸਿਰ ਤੇ ਹੌਲੀ-ਹੌਲੀ ਮਾਲਿਸ਼ ਕਰਨ ਲੱਗ ਗਈ। ਖੁਸ਼ੀ ਥੋੜੇ ਟਾਈਮ ਬਾਅਦ ਉੱਥੇ ਹੀ ਨਰਿੰਦਰ ਦੀ ਗੋਦ ਵਿੱਚ ਸਿਰ ਰੱਖ ਕੇ ਸੌਂ ਗਈ। ਅੱਜ ਹਫ਼ਤੇ ਬਾਅਦ ਸਾਰਿਆਂ ਨੇ ਉਸ ਨੂੰ ਸਕੂਨ ਦੀ ਨੀਂਦ ਸੁੱਤੀ ਦੇਖ ਕੇ ਰੱਬ ਦਾ ਸ਼ੁਕਰਾਨਾ ਕੀਤਾ। ਨਰਿੰਦਰ ਤੇ ਖੁਸ਼ੀ ਵਿੱਚ ਪਿਆਰ ਹੀ ਬਹੁਤ ਆ। ਦੋਵੇਂ ਭੈਣ ਭਰਾ ਇੱਕ ਦੂਜੇ ਨੂੰ ਹਰ ਗੱਲ ਸਾਂਝੀ ਕਰਦੇ, ਕਦੇ ਇੱਕ ਦੂਜੇ ਤੋਂ ਕੁਝ ਨਾ ਲੁਕਾਉਂਦੇ। ਨਰਿੰਦਰ ਦੇ ਸਮਝਾਉਣ ਤੇ ਦੁੱਖ ਵੰਡਣ ਨਾਲ ਸ਼ਾਇਦ ਖੁਸ਼ੀ ਕੁਝ ਸੰਭਲ ਗਈ। ਮਨਜੀਤ ਖੁਸ਼ਪ੍ਰੀਤ ਨੂੰ ਦੇਖ ਬਹੁਤ ਰੋਂਦੀ ਕਿ ਮੇਰੀ ਫੁੱਲਾਂ ਵਰਗੀ ਧੀ ਦਾ ਕੀ ਹਾਲ ਹੋ ਗਿਆ। ਬਲਵਿੰਦਰ ਤੇ ਗੁਰੀ ਨੂੰ ਵੀ ਬਹੁਤ ਟੈਨਸ਼ਨ ਸੀ। ਕਿੰਨੇ ਦਿਨ ਹੋ ਗਏ ਸੀ ਖੁਸ਼ੀ ਦੇ ਕਿੰਨੇ ਟੀਕੇ ਬੋਤਲਾਂ ਲੱਗ ਗਈਆਂ ਸੀ, ਪਰ ਉਹਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਸੀ ਆਉਂਦੀ। ਬਲਵਿੰਦਰ ਨਰਿੰਦਰ ਨੂੰ ਕਹਿਣ ਲੱਗਿਆ, ਪੁੱਤ ਬਹੁਤ ਵਧੀਆ ਕੀਤਾ ਤੁਸੀਂ ਆ ਗਏ। ਸ਼ਾਇਦ
ਬਲਵਿੰਦਰ ਨਰਿੰਦਰ ਨੂੰ ਕਹਿਣ ਲੱਗਿਆ,
ਕਿ ਪੁੱਤ, ਬਹੁਤ ਵਧੀਆ ਕੀਤਾ ਤੁਸੀਂ ਆ ਗਏ, ਸ਼ਾਇਦ ਤੁਹਾਡੇ ਇੱਥੇ ਹੁੰਦੇ ਸ਼ਾਇਦ ਖੁਸ਼ੀ ਕੁਝ ਸੰਭਲ ਜਾਏ। ਨਰਿੰਦਰ, ਮਾਮਾ ਜੀ, ਹੋ ਜਾਣਾ ਖੁਸ਼ੀ ਨੇ ਠੀਕ, ਸਭ ਥੋੜਾ ਟਾਈਮ ਲੱਗੇਗਾ, ਦੁੱਖ ਵੀ ਬਹੁਤ ਵੱਡਾ ਹੈ ਦਿੱਤਾ ਪਰਮਾਤਮਾ ਨੇ। ਮਨਦੀਪ ਬਹੁਤ ਟਾਈਮ ਤੋਂ ਚੁੱਪ ਬੈਠੀ ਸੀ। ਉਹ ਹਾਲੇ ਵੀ ਖੁਸ਼ੀ ਦੇ ਕੋਲੇ ਬੈਠੀ ਸੀ। ਉਹ ਵੀ ਸੋਚਦੀ ਸੀ ਕਿ ਖੁਸ਼ੀ ਤੇ ਕਿੰਨਾ ਵੱਡਾ ਨਾ ਝੱਲਣ ਵਾਲਾ ਦੁੱਖ ਪਾ ਦਿੱਤਾ ਰੱਬ ਨੇ। ਉਹ ਅਰਦਾਸ ਕਰਦੀ ਕਿ ਰੱਬ ਜੀ, ਖੁਸ਼ੀ ਨੂੰ ਹਮੇਸ਼ਾ ਠੀਕ ਤੇ ਖੁਸ਼ ਰੱਖਿਓ। ਸ਼ਾਮ ਨੂੰ ਖੁਸ਼ੀ ਉੱਠੀ ਤਾਂ ਕੁਝ ਠੀਕ ਲੱਗੀ। ਮਨਦੀਪ ਨੇ ਉਹਨੂੰ ਪਾਣੀ ਪਿਲਾਇਆ ਤੇ ਰਾਜਪ੍ਰੀਤ ਨੂੰ ਖੁਸ਼ੀ ਦੀ ਗੋਦੀ ਵਿੱਚ ਪਾ ਦਿੱਤਾ ਤੇ ਖੁਦ ਖੁਸ਼ੀ ਲਈ ਚਾਹ ਲੈਣ ਚਲੀ ਗਈ। ਖੁਸ਼ੀ ਰਾਜਪ੍ਰੀਤ ਨੂੰ ਦੇਖ ਕੇ ਫਿਰ ਅੱਖਾਂ ਭਰ ਆਈ। ਨਰਿੰਦਰ ਤੇ ਗੁਰੀ ਕਮਰੇ ਵਿੱਚ ਖੁਸ਼ੀ ਕੋਲੇ ਆ ਗਏ। ਉਹਦੇ ਨਾਲ ਇੱਧਰ ਉੱਧਰ ਦੀਆਂ ਗੱਲਾਂ ਕਰਨ ਲੱਗੇ ਤਾਂ ਕਿ ਖੁਸ਼ੀ ਦਾ ਮਨ ਕਿਸੇ ਹੋਰ ਪਾਸੇ ਲੱਗ ਜਾਵੇ। ਖੁਸ਼ੀ ਵੀ ਉਹਨਾਂ ਨਾਲ ਗੱਲਾਂ ਕਰਨ ਲੱਗ ਜਾਂਦੀ। ਐਤਵਾਰ ਨੂੰ ਰਾਜਵੰਤ ਦੀ ਅੰਤਿਮ ਅਰਦਾਸ ਤੇ ਸਭ ਨੂੰ ਇਹ ਸੀ ਕਿ ਖੁਸ਼ੀ ਦੀ ਸੱਸ ਕਿਤੇ ਗੁਰਦੁਆਰਾ ਸਾਹਿਬ ਵਿੱਚ ਹੀ ਵੀ ਕੋਈ ਹੰਗਾਮਾ ਨਾ ਕਰੇ। ਬਲਵਿੰਦਰ ਵੀ ਸ਼ਾਮ ਨੂੰ ਜਗਤਾਰ ਨਾਲ ਇਹੀ ਗੱਲ ਕਰਦਾ ਸੀ। ਜਗਤਾਰ, ਆਪਾਂ ਥੋੜਾ ਮਗਰੋਂ ਚੱਲਾਂਗੇ, ਸ਼ਾਇਦ ਖੁਸ਼ੀ ਦੀ ਸੱਸ ਉੱਥੇ ਕੁਝ ਨਾ ਬੋਲੇ। ਬਲਵਿੰਦਰ, ਹਾਂ, ਬਸ ਆਖਰੀ ਰਸਮਾਂ, ਮੈਂ ਫਿਰ ਕਦੇ ਖੁਸ਼ੀ ਨੂੰ ਉਹਦੇ ਸਾਹਮਣੇ ਨਹੀਂ ਜਾਣ ਦੇਣਾ। ਯਾਰ ਜਗਤਾਰ, ਆਪਣਾ ਲਾਇਕ ਪੁੱਤ ਰਾਜਵੰਤ, ਜਵਾਈਆਂ ਵਾਲੀ, ਉਹਦੇ 'ਚ ਕੋਈ ਗੱਲ ਨਹੀਂ ਸੀ, ਬਹੁਤ ਹੀ ਕਾਹਲ ਕਰ ਗਿਆ ਰੱਬ ਵੀ। ਕਿਤੇ ਉਮਰ ਕੱਟੂਗੀ ਮੇਰੀ ਧੀ, ਕਿਵੇਂ ਕੱਟੂਗੀ ਉਮਰ ਮੇਰੀ ਧੀ। ਬਲਵਿੰਦਰ ਜਗਤਾਰ ਕੋਲੇ ਰੋਣ ਲੱਗ ਗਿਆ। ਜਗਤਾਰ ਬਲਵਿੰਦਰ ਨੂੰ ਸਮਝਾਉਣ ਲੱਗਾ, ਨਾ ਯਾਰ ਰੋ ਨਾ, ਤਕੜਾ ਹੋ, ਸੁੱਖ ਨਾਲ ਆਪਣਾ ਕਿੱਡਾ ਵੱਡਾ ਪਰਿਵਾਰ ਹੈ, ਆਪਾਂ ਖਿਆਲ ਰੱਖਾਂਗੇ ਖੁਸ਼ੀ ਦਾ, ਬਸ ਤੂੰ ਦਿਲ ਤਕੜਾ ਰੱਖ, ਖੁਸ਼ੀ ਸਾਹਮਣੇ ਤਾਂ ਕਦੇ ਕਮਜ਼ੋਰ ਨਾ ਹੋਈ। ਕਿੰਨਾ ਹੀ ਟਾਈਮ ਦੋਵੇਂ ਰਾਜਵੰਤ ਦੀਆਂ ਗੱਲਾਂ ਕਰੀ ਗਏ, ਫਿਰ ਕੱਲ ਨੂੰ ਭੋਗ ਤੇ ਮਿਲਦਾ ਕਹਿ ਕੇ ਫੋਨ ਕੱਟ ਦਿੱਤਾ। ਖੁਸ਼ੀ ਨੂੰ ਉਸ ਰਾਤ ਫਿਰ ਨੀਂਦ ਨਾ ਆਈ। ਥੋੜਾ ਥੋੜਾ ਟਾਈਮ ਬਾਅਦ ਉਹਦਾ ਮਨ ਡੋਲ ਜਾਂਦਾ। ਜਦੋਂ ਮਨਦੀਪ ਨੂੰ ਮਹਿਸੂਸ ਹੋਇਆ ਕਿ ਖੁਸ਼ੀ ਸੁੱਤੀ ਨਹੀਂ ਤਾਂ ਉਹ ਪੁੱਛਣ ਲੱਗੀ। ਮਨਦੀਪ ਬੋਲੀ, ਕੀ ਹੋਇਆ ਖੁਸ਼ੀ, ਤੈਨੂੰ ਨੀਂਦ ਨਹੀਂ ਆਉਂਦੀ? ਖੁਸ਼ੀ ਬੋਲੀ, ਨਹੀਂ ਭਾਬੀ, ਮਨ ਬਹੁਤ ਬੇਚੈਨ ਆ, ਪਤਾ ਨਹੀਂ ਕੀ ਹੋਈ ਜਾਂਦਾ। ਉਦੋਂ ਤੱਕ ਨਰਿੰਦਰ ਵੀ ਉੱਠ ਗਿਆ ਤੇ ਖੁਸ਼ੀ ਨਾਲ ਗੱਲਾਂ ਕਰਨ ਲੱਗ ਗਿਆ। ਜਦੋਂ ਉਹ ਡਿਗਰੀ ਲਈ ਕਾਲਜ ਪੜ੍ਹਦੇ ਸੀ, ਉਸ ਟਾਈਮ ਦੀਆਂ ਗੱਲਾਂ ਕਰੀ ਗਿਆ। ਖੁਸ਼ੀ ਦਾ ਮਨ ਹੋਰ ਪਾਸੇ ਲੱਗ ਜਾਵੇ। ਮਨਦੀਪ ਨੇ ਖੁਸ਼ੀ ਨੂੰ ਪਾਣੀ ਪਿਲਾਇਆ, ਫਿਰ ਉਹਨੂੰ ਸੌਣ ਲਈ ਕਹਿਣ ਲੱਗੇ। ਪਤਾ ਨਹੀਂ ਖੁਸ਼ੀ ਨੂੰ ਕੱਲ ਦੀ ਚਿੰਤਾ ਸੀ ਜਾਂ ਕੁਝ ਸੋਚੀ ਜਾਂਦੀ ਸੀ। ਖੁਸ਼ੀ ਨੂੰ ਫਿਰ ਵੀ ਨੀਂਦ ਨਾ ਆਈ। ਅਗਲੇ ਦਿਨ ਖੁਸ਼ਪ੍ਰੀਤ ਨੂੰ ਲੈ ਕੇ ਬਲਵਿੰਦਰ ਦਾ ਸਾਰਾ ਪਰਿਵਾਰ 11 ਕੁ ਵਜੇ ਨੂੰ ਗੁਰਦੁਆਰਾ ਸਾਹਿਬ ਪਹੁੰਚ ਗਏ। ਬਲਵਿੰਦਰ ਹੁਣਾਂ ਦੇ ਨਾਲ ਖੁਸ਼ਪ੍ਰੀਤ ਦੇ ਦੋਵੇਂ ਮਾਮੇ ਮਾਮੀਆਂ, ਸ਼ਿੰਦਰ ਦਾ ਸਾਰਾ ਪਰਿਵਾਰ ਤੇ ਬਲਵਿੰਦਰ ਹੁਣਾਂ ਦੇ ਆਂਢ ਗੁਆਂਢ ਤੇ ਹੋਰ ਨੇੜੇ ਦੇ ਰਿਸ਼ਤੇਦਾਰ ਕਾਫੀ ਇਕੱਠੇ ਹੋ ਗਏ। ਹਰਿੰਦਰ ਨੂੰ ਫੋਨ ਕਰਕੇ ਸੁਖਦੀਪ ਵੀ ਉਹਨਾਂ ਦੇ ਨਾਲ ਹੀ ਆ ਗਿਆ।
ਸਾਰੇ ਜਾਣੇ ਗੁਰਦੁਆਰਾ ਸਾਹਿਬ ਇਕੱਠੇ ਹੀ ਗਏ। ਇੰਨੇ ਬੰਦੇ ਬੁੜੀਆਂ ਪਹਿਲਾਂ ਗੁਰਦੁਆਰਾ ਸਾਹਿਬ ਵਿੱਚ ਨਹੀਂ ਸੀ। ਖੁਸ਼ਪ੍ਰੀਤ ਦੀ ਸੱਸ ਦੇਖਦੇ ਸਾਰ ਬੋਲਣ ਲੱਗੀ ਕਿ ਦੇਖ ਕਿਵੇਂ ਇਕੱਠ ਕਰਕੇ ਆਏ ਨੇ। ਰਾਜਵੰਤ ਦੀ ਭੂਆ ਨੇ ਉਦੋਂ ਹੀ ਟੋਕ ਦਿੱਤੀ ਕਿ ਹੁਣ ਭਾਬੀ ਅੱਗੇ ਨਾ ਬੋਲੇ। ਸੰਸਕਾਰ ਵਾਲੇ ਦਿਨ ਅਸੀਂ ਗੁਰਦੁਆਰਾ ਸਾਹਿਬ ਤੋਂ ਸਿੱਧੇ ਹੀ ਪਿੰਡ ਨੂੰ ਚਲੇ ਗਏ ਸੀ, ਤੂੰ ਉਸ ਦਿਨ ਵੀ ਬੋਲਣ ਤੇ ਨਹੀਂ ਹਟੀ। ਉਹ ਟਾਈਮ ਕੁਝ ਬੋਲਣ ਦਾ ਨਹੀਂ ਸੀ, ਪਰ ਤੂੰ ਜੋ ਘਰ ਆ ਜਾ ਕੇ ਖੁਸ਼ਪ੍ਰੀਤ ਨਾਲ ਕੀਤਾ, ਉਹ ਭਲੇ ਘਰਾਂ ਦੀਆਂ ਔਰਤਾਂ ਨਹੀਂ ਕਰਦੀਆਂ। ਕੀ ਕਸੂਰ ਆ ਵਿਚਾਰੀ ਖੁਸ਼ਪ੍ਰੀਤ ਦਾ? ਐਕਸੀਡੈਂਟ ਹੋਇਆ, ਤੈਂ ਵੀ ਘਰ ਕਲੇਸ਼ ਕੀਤਾ ਹੋਇਆ ਸੀ। ਚੁੱਪ ਕਰਕੇ ਬੈਠੀ ਰਹਿ, ਹੁਣ ਅੱਗੇ ਨਾ ਬੋਲੀ ਕੁਛ। ਖੁਸ਼ਪ੍ਰੀਤ ਦੀ ਸੱਸ ਬੜਬੜ ਕਰਦੀ ਚੁੱਪ ਕਰ ਗਈ। ਦੁਪਹਿਰ 2 ਵਜੇ ਤੱਕ ਅੰਤਿਮ ਅਰਦਾਸ ਹੋ ਗਈ। ਬਲਵਿੰਦਰ ਹੁਣੀ ਜਾਣ ਲਈ ਬਾਹਰ ਨਿਕਲ ਆਏ ਤਾਂ ਰਾਜਵੰਤ ਦੀ ਭੂਆ ਜੀ ਤੇ ਗੁਆਂਢ ਵਾਲੀ ਆਂਟੀ ਖੁਸ਼ਪ੍ਰੀਤ ਕੋਲੇ ਆ ਗਈਆਂ। ਖੁਸ਼ਪ੍ਰੀਤ ਭੂਆ ਜੀ ਦੇ ਗਲ ਲੱਗ ਕੇ ਬਹੁਤ ਰੋਈ ਤੇ ਆਂਟੀ ਨਾਲ ਰਾਜਵੰਤ ਦੀਆਂ ਗੱਲਾਂ ਕਰ ਮਨ ਹੌਲਾ ਕੀਤਾ। ਰਾਜਵੰਤ ਦਾ ਫੁੱਫੜ ਜੀ ਬਲਵਿੰਦਰ ਨੂੰ ਕਹਿਣ ਲੱਗਾ ਕਿ ਸਰਦਾਰ ਜੀ, ਪ੍ਰਸ਼ਾਦਾ ਛਕ ਕੇ ਜਾਇਓ। ਬਲਵਿੰਦਰ ਹੱਥ ਜੋੜ ਕੇ ਕਹਿਣ ਲੱਗਾ, ਨਹੀਂ ਜੀ, ਹੁਣ ਸਾਨੂੰ ਜਾਣ ਦਿਓ। ਜੇ ਖੁਸ਼ਪ੍ਰੀਤ ਦੀ ਸੱਸ ਕੁਝ ਬੋਲਣ ਲੱਗ ਗਈ, ਪਹਿਲਾਂ ਜੋ ਦੋ ਵਾਰੀ ਹੋਇਆ ਉਹ ਮੈਥੋਂ ਝੱਲ ਨਹੀਂ ਹੁੰਦਾ। ਮੈਂ ਆਪਣੇ ਜਵਾਈ ਦੀ ਅੰਤਿਮ ਅਰਦਾਸ ਤੇ ਕੁਝ ਵੀ ਗਲਤ ਨਹੀਂ ਚਾਹੁੰਦਾ। ਜਗਤਾਰ ਫਿਰ ਅੱਗੇ ਹੋ ਕੇ ਕਹਿਣ ਲੱਗਾ ਕਿ ਸਾਨੂੰ ਇਜਾਜ਼ਤ ਦਿਓ। ਸਾਰੇ ਜਾਣੇ ਗੱਡੀਆਂ ਵੱਲ ਨੂੰ ਚਲੇ ਗਏ। ਖੁਸ਼ਪ੍ਰੀਤ ਦਾ ਮਨ ਸੀ ਕਿ ਇੱਕ ਵਾਰੀ ਆਪਣੀ ਸੱਸ ਕੋਲੇ ਹੋ ਆਵਾਂ, ਸ਼ਾਇਦ ਉਹ ਧਿੱਜ ਜਾਵੇ। ਖੁਸ਼ਪ੍ਰੀਤ ਆਪਣਾ ਸਹੁਰਾ ਘਰ ਛੱਡਣਾ ਨਹੀਂ ਚਾਹੁੰਦੀ ਸੀ। ਜਿਸ ਘਰ ਵਿੱਚ ਰਾਜਵੰਤ ਉਹਨੂੰ ਵਿਆਹ ਕੇ ਲਿਆਇਆ ਸੀ, ਉੱਥੇ ਹੀ ਰਾਜਵੰਤ ਦੀਆਂ ਯਾਦਾਂ ਦੇ ਸਹਾਰੇ ਜ਼ਿੰਦਗੀ ਕੱਟਣ ਬਾਰੇ ਸੋਚਦੀ ਆ। ਮਨਜੀਤ ਉਹਦੇ ਮਨ ਦੀ ਹਾਲਤ ਨੂੰ ਸਮਝਦੀ ਸੀ। ਮਾਂ ਇਹ ਉਹ ਆਪਣੀ ਧੀ ਦੀ ਬੇਚੈਨੀ ਸਮਝਦੀ ਸੀ, ਪਰ ਕੋਈ ਕੁਝ ਨਹੀਂ ਕਰ ਸਕਦਾ ਸੀ। ਰਾਜਵੰਤ ਦੀ ਮੰਮੀ ਕਿਸੇ ਦੇ ਵੀ ਸਮਝਾਇਆ ਨਹੀਂ ਸਮਝਦੀ ਸੀ। ਉਹਨੇ ਜੇ ਰੱਖਣਾ ਹੁੰਦਾ ਤਾਂ ਸੰਸਕਾਰ ਵਾਲੇ ਦਿਨ ਹੀ ਨਾ ਘਰੋਂ ਕੱਢਦੀ। ਮਨਜੀਤ ਨੇ ਕਿਰਨ ਨੂੰ ਕਿਹਾ ਕਿ ਖੁਸ਼ਪ੍ਰੀਤ ਨੂੰ ਲੈ ਕੇ ਘਰ ਨੂੰ ਚੱਲੋ। ਗੁਰੀ ਤੇ ਕਿਰਨ ਉਹਨੂੰ ਲੈ ਕੇ ਘਰ ਨੂੰ ਚਲੇ ਗਏ। ਖੁਸ਼ੀ ਸਾਰੇ ਰਸਤੇ ਰੋਂਦੀ ਗਈ। ਘਰ ਆਉਂਦੇ ਸਾਰ ਹੀ ਖੁਸ਼ੀ ਬੁਖਾਰ ਨਾਲ ਤਪਣ ਲੱਗ ਗਈ। ਗੁਰੀ ਨੇ ਕਮਰੇ ਵਿੱਚ ਲਿਜਾ ਕੇ ਉਹਨੂੰ ਦਵਾਈ ਦਿੱਤੀ। ਦਵਾਈ ਨਾਲ ਖੁਸ਼ੀ ਨੂੰ ਨੀਂਦ ਆ ਗਈ। ਮਨਜੀਤ ਰਾਜਪ੍ਰੀਤ ਤੇ ਮਨਜੋਤ ਨੂੰ ਲੈ ਕੇ ਦੂਜੇ ਕਮਰੇ ਵਿੱਚ ਚਲੀ ਗਈ ਤਾਂ ਕਿ ਖੁਸ਼ੀ ਥੋੜਾ ਆਰਾਮ ਕਰ ਲਵੇ। 10 ਦਿਨ ਵਿੱਚ ਜੇ ਖੁਸ਼ੀ ਥੋੜਾ ਵੀ ਸੰਭਲਦੀ, ਪਰ ਅੱਜ ਉਹ ਬਹੁਤ ਔਖੀ ਰਾਜਵੰਤ ਦੀ ਅੰਤਿਮ ਅਰਦਾਸ ਤੋਂ ਵਾਪਸ ਆਈ। ਰੱਬ ਨੇ ਵੀ ਸੱਚੀ ਕਹਿਰ ਹੀ ਕਮਾਇਆ ਖੁਸ਼ੀ ਨਾਲ। ਸ਼ਾਮ ਨੂੰ ਜਦੋਂ ਖੁਸ਼ੀ ਉੱਠੀ ਤਾਂ ਬੁਖਾਰ ਥੋੜਾ ਘਟ ਗਿਆ ਸੀ। ਫਿਰ ਰਾਜਪ੍ਰੀਤ ਨੂੰ ਦੁੱਧ ਪਿਲਾਇਆ। ਉਦੋਂ ਤੱਕ ਉਹਦੇ ਨਾਨਕੇ ਤੇ ਸ਼ਿੰਦਰ ਹੁਣੀ ਸਭ ਵਾਪਸ ਚਲੇ ਗਏ। ਖੁਸ਼ੀ ਕੋਲ ਗੁਰੀ ਬੈਠੀ ਸੀ, ਬਸ ਚੁੱਪ ਬੈਠੀਆਂ ਸੀ ਦੋਵੇਂ। ਫਿਰ ਗੁਰੀ ਨੇ ਚੁੱਪੀ ਤੋੜੀ ਤੇ ਪੁੱਛਿਆ, ਖੁਸ਼ੀ ਠੀਕ ਲੱਗਦਾ ਹੁਣ ਤੈਨੂੰ? ਖੁਸ਼ੀ, ਹਾਂ ਠੀਕ ਹੈ। ਮਨਦੀਪ ਸਾਰਿਆਂ ਲਈ ਚਾਹ ਬਣਾ ਕੇ ਲਿਆਈ, ਖੁਸ਼ੀ ਦੇ ਕਮਰੇ ਵਿੱਚ ਲੈ ਆਈ। ਸਾਰੇ ਜਾਣੇ ਉੱਥੇ ਹੀ ਬੈਠੇ ਚਾਹ ਪੀਣ ਲੱਗੇ।
ਇਦਾਂ ਹੀ ਹਫ਼ਤਾ ਹੋਰ ਨਿਕਲ ਗਿਆ, ਪਰ ਹਾਲੇ ਤੱਕ ਖੁਸ਼ੀ ਆਪਣੇ ਆਪ ਨੂੰ ਸੰਭਾਲ ਨਾ ਸਕੀ। ਖੁਸ਼ੀ ਆਪਣੇ ਕਮਰੇ ਵਿੱਚ ਬੈਠੀ ਰਹਿੰਦੀ, ਜ਼ਿਆਦਾ ਕਿਸੇ ਨਾਲ ਗੱਲ ਨਾ ਕਰਦੀ। ਬਲਵਿੰਦਰ ਖੁਸ਼ੀ ਦੇ ਕੋਲ ਆ ਕੇ ਬੈਠ ਗਿਆ। ਉਹਨੂੰ ਸਮਝਾਉਣ ਲੱਗਾ, ਜ਼ਿੰਦਗੀ ਵਿੱਚ ਦੁੱਖ ਸੁੱਖ ਆਉਂਦੇ ਰਹਿੰਦੇ ਆ। ਪਤਾ ਖੁਸ਼ੀ ਧੀਏ, ਕੁਝ ਦੁੱਖ ਐਵੇਂ ਦੇ ਹੁੰਦੇ ਨੇ ਕਿ ਸਾਰੀ ਉਮਰ ਨਾਲ ਹੀ ਚੱਲਦੇ ਆ। ਨਾ ਤੂੰ ਕਦੇ ਰਾਜਵੰਤ ਨੂੰ ਭੁੱਲ ਸਕਦੀ ਐ, ਨਾ ਅਸੀਂ ਤੈਨੂੰ ਕਹਾਂਗੇ ਕਿ ਭੁੱਲ ਜਾ ਤੂੰ ਆਪਣੀ ਬੀਤੀ ਜ਼ਿੰਦਗੀ। ਪਰ ਜਿਉਣਾ ਤਾਂ ਹੈ ਨਾ, ਨਾਲੇ ਤੈਂ ਆਪਣੀ ਰਾਜਪ੍ਰੀਤ ਲਈ ਜਿਉਣਾ। ਇਹਦਾ ਪਾਲਣ ਪੋਸ਼ਣ ਮਾਂ ਪਿਓ ਦੋਵੇਂ ਬਣ ਕੇ ਕਰਨਾ। ਮੇਰੀ ਧੀ ਤਕੜੀ ਹੋ, ਅਸੀਂ ਸਾਰੇ ਹਰ ਮੋੜ ਤੇ ਤੇਰੇ ਨਾਲ ਆ। ਬਸ ਹੁਣ ਰੋਣਾ ਨਹੀਂ, ਰਾਜਪ੍ਰੀਤ ਵੱਲ ਦੇਖ ਕੇ ਖੁਸ਼ ਰਿਹਾ ਕਰ। ਸਾਰਾ ਪਰਿਵਾਰ ਹੀ ਉਹਨੂੰ ਇਹ ਗੱਲਾਂ ਸਮਝਾਉਂਦਾ ਰਹਿੰਦਾ। ਇੱਕ ਦਿਨ ਨਰਿੰਦਰ ਨੂੰ ਸੁਖਦੀਪ ਦਾ ਫੋਨ ਆਇਆ ਤੇ ਉਹ ਪੁੱਛਣ ਲੱਗਾ, ਵੀਰੇ, ਮੇਰੀ ਮੰਮੀ ਖੁਸ਼ਪ੍ਰੀਤ ਤੇ ਆਂਟੀ ਜੀ ਨੂੰ ਮਿਲਣਾ ਚਾਹੁੰਦੀ ਆ, ਨਾਲੇ ਵੀਰੇ ਤੁਹਾਨੂੰ ਵੀ ਮਿਲਣਾ ਉਹਨਾਂ ਨੇ। ਨਰਿੰਦਰ ਨੇ ਕਿਹਾ, ਜਦੋਂ ਮਰਜ਼ੀ ਆ ਜਾਇਓ। ਅਗਲੇ ਦਿਨ ਐਤਵਾਰ ਨੂੰ ਸੁਖਦੀਪ ਆਪਣੇ ਮੰਮੀ ਦੇ ਨਾਲ ਖੁਸ਼ਪ੍ਰੀਤ ਦੇ ਘਰ ਆ ਗਿਆ। ਸਾਰੇ ਜਾਣੇ ਹਾਲ ਵਿੱਚ ਬੈਠ ਗਏ। ਨਰਿੰਦਰ ਦੀਪੀ ਨੂੰ ਕਹਿਣ ਲੱਗਿਆ, ਆਂਟੀ ਜੀ ਨੂੰ ਖੁਸ਼ੀ ਕੋਲੇ ਲੈ ਜਾ ਦੀਪੀ। ਮਨਦੀਪ ਹਾਂਜੀ ਕਹਿ ਕੇ ਮਨਦੀਪ ਆਂਟੀ ਜੀ ਤੇ ਸੁਖਦੀਪ ਨੂੰ ਲੈ ਕੇ ਖੁਸ਼ੀ ਦੇ ਕਮਰੇ ਵਿੱਚ ਚਲੀ ਗਈ। ਆਂਟੀ ਜੀ ਤੇ ਸੁਖਦੀਪ ਨੂੰ ਆਉਂਦੇ ਦੇਖ ਖੁਸ਼ੀ ਰੋਣ ਲੱਗ ਗਈ। ਸੁਖਦੀਪ ਦੀ ਮੰਮੀ ਨੇ ਖੁਸ਼ਪ੍ਰੀਤ ਨੂੰ ਆਪਣੇ ਗਲ ਨਾਲ ਲਾ ਲਿਆ, ਉਹਨੂੰ ਚੁੱਪ ਕਰਾਉਣ ਲੱਗੀ ਤੇ ਹੌਸਲਾ ਦੇਣ ਲਈ ਲੱਗੀ। ਕਿੰਨਾ ਟਾਈਮ ਖੁਸ਼ੀ ਸੰਭਲ ਨਾ ਸਕੀ। ਫਿਰ ਹੌਲੀ-ਹੌਲੀ ਸ਼ਾਂਤ ਹੋਈ ਤੇ ਸੁਖਦੀਪ ਵੱਲ ਦੇਖ ਕੇ ਕਹਿਣ ਲੱਗੀ, ਦੇਖ ਲਾ ਸੁਖ, ਤੂੰ ਕਹਿੰਦਾ ਹੁੰਦਾ ਸੀ ਕਿ ਮੈਂ ਸਭ ਨੂੰ ਖੁਸ਼ੀਆਂ ਵੰਡਦੀ ਆਂ, ਰੱਬ ਮੈਨੂੰ ਸਾਰੀ ਉਮਰ ਖੁਸ਼ ਰੱਖੂਗਾ। ਰੱਬ ਨੇ ਮੈਥੋਂ ਇੱਕ ਮਿੰਟ ਵਿੱਚ ਹੀ ਸਾਰੀਆਂ ਖੁਸ਼ੀਆਂ ਖੋਹ ਲਈਆਂ, ਇੱਕ ਝਟਕੇ ਵਿੱਚ ਹੀ ਮੈਨੂੰ ਖਤਮ ਕਰਤਾ। ਸੁਖਦੀਪ, ਨਹੀਂ ਖੁਸ਼ਪ੍ਰੀਤ, ਐਂ ਨਾ ਕਹਿ, ਉਹਨੇ ਸਭ ਕੁਝ ਠੀਕ ਕਰ ਦੇਣਾ। ਖੁਸ਼ੀ, ਜੇ ਕੁਝ ਠੀਕ ਕਰਨਾ ਹੁੰਦਾ ਫਿਰ ਰਾਜਵੰਤ ਨੂੰ ਨਾ ਲੈ ਕੇ ਜਾਂਦਾ। ਖੁਸ਼ੀ ਸੁੱਖ ਨੂੰ ਬੈਠਣ ਨੂੰ ਕਹਿੰਦੀ ਹੈ ਤੇ ਉਹ ਦੋਵੇਂ ਮਾਂ ਪੁੱਤ ਕਿੰਨਾ ਟਾਈਮ ਖੁਸ਼ੀ ਨਾਲ ਗੱਲਾਂ ਕਰੀ ਜਾ ਗਏ। ਫਿਰ ਉਹਦੀ ਮੰਮੀ ਉੱਠ ਕੇ ਹਾਲ ਵਿੱਚ ਮਨਜੀਤ ਉਹਨਾਂ ਕੋਲੇ ਗਈ। ਮਨਦੀਪ ਤੇ ਸੁਖਦੀਪ ਕਿੰਨਾ ਟਾਈਮ ਖੁਸ਼ੀ ਨਾਲ ਗੱਲਾਂ ਕਰੀ ਗਏ। ਮਨਦੀਪ ਦੇ ਮਨ ਨੂੰ ਕੁਝ ਚੈਨ ਆਇਆ ਖੁਸ਼ੀ ਨੂੰ ਕੁਝ ਠੀਕ ਦੇਖ ਕੇ। ਸੁਖਦੀਪ ਦੀ ਮੰਮੀ ਮਨਜੀਤ ਨੂੰ ਵੀ ਹੌਸਲਾ ਦਿੰਦੀ ਆ। ਇਸ ਟਾਈਮ ਸਿਰਫ ਇੱਕ ਦੂਜੇ ਨੂੰ ਹੌਸਲਾ ਹੀ ਦਿੱਤਾ ਜਾ ਸਕਦਾ। ਸੁਖਦੀਪ ਦੇ ਬਾਹਰ ਆਉਣ ਤੇ ਉਹਦੀ ਮੰਮੀ ਵੀ ਜਾਣ ਲਈ ਉੱਠ ਖੜੀ। ਸੁਖਦੀਪ ਤਾਂ ਉਹਦੀ ਮੰਮੀ ਦੇ ਜਾਣ ਤੋਂ ਬਾਅਦ ਨਰਿੰਦਰ ਤੇ ਗੁਰੀ ਵੀ ਖੁਸ਼ੀ ਕੋਲ ਆ ਗਏ। ਖੁਸ਼ੀ ਨਰਿੰਦਰ ਨੂੰ ਦੇਖ ਕੇ ਸਰ ਕਹਿਣ ਲੱਗੀ, ਵੀਰੇ ਮੇਰੇ ਨਾਲ ਗੁਰਦੁਆਰਾ ਸਾਹਿਬ ਚੱਲੋਗੇ? ਨਰਿੰਦਰ, ਹਾਂ ਖੁਸ਼ੀ, ਜ਼ਰੂਰ ਚੱਲਦਾ। ਗੁਰੀ ਤੇ ਮਨਜੀਤ ਵੀ ਨਾਲ ਚਲੀਆਂ ਗਈਆਂ। ਮੱਥਾ ਟੇਕਣ ਤੋਂ ਬਾਅਦ ਕਿੰਨਾ ਹੀ ਟਾਈਮ ਸਾਰੇ ਜਾਣੇ ਬੈਠੇ ਗੁਰਬਾਣੀ ਸੁਣਦੇ ਰਹੇ ਤੇ ਫਿਰ ਲੰਗਰ ਹਾਲ ਵਿੱਚ ਸੇਵਾ ਕਰਨ ਚਲੇ ਗਏ।
ਉਸ ਤੋਂ ਬਾਅਦ ਘਰ ਚਲੇ ਗਏ। ਖੁਸ਼ੀ ਰਸਤੇ ਵਿੱਚ ਤਾਂ ਚੁੱਪ ਰਹੀ, ਪਰ ਘਰ ਆ ਕੇ ਉਹ ਰਾਜਪ੍ਰੀਤ ਨਾਲ ਗੱਲਾਂ ਕਰਨ ਲੱਗ ਗਈ। ਗੁਰਦੁਆਰਾ ਸਾਹਿਬ ਤੋਂ ਆ ਕੇ ਸਭ ਨੂੰ ਖੁਸ਼ੀ ਕੁਝ ਠੀਕ ਲੱਗੀ। ਖੁਸ਼ੀ ਅੱਜ ਰਾਜਵੰਤ ਤੋਂ ਬਾਅਦ ਪਹਿਲੇ ਦਿਨ ਸਾਰਿਆਂ ਨਾਲ ਹਾਲ ਵਿੱਚ ਬੈਠੀ ਸੀ। ਮਨਜੀਤ ਦੇ ਦਿਲ ਨੂੰ ਕੁਝ ਧਰਵਾਸ ਹੋਇਆ ਕਿ ਅੱਜ ਖੁਸ਼ੀ ਸਭ ਨਾਲ ਥੋੜ੍ਹੀ ਬਹੁਤ ਗੱਲਬਾਤ ਕਰਦੀ ਆ। ਇੱਕ ਦੋ ਦਿਨਾਂ ਵਿੱਚ ਖੁਸ਼ੀ ਆਪਣੇ ਆਪ ਰਾਜਪ੍ਰੀਤ ਨੂੰ ਸਾਂਭਣ ਲੱਗ ਗਈ। ਨਰਿੰਦਰ ਦੇ ਜਾਣ ਵਿੱਚ ਵੀ 4 ਦਿਨ ਰਹਿ ਗਏ ਸੀ। ਅਗਲੇ ਦਿਨ ਨਰਿੰਦਰ ਤੇ ਮਨਦੀਪ ਨੇ ਪਿੰਡ ਨੂੰ ਜਾਣਾ ਸੀ ਤੇ ਉਹ ਨਾਲ ਹੀ ਖੁਸ਼ਪ੍ਰੀਤ ਨੂੰ ਲੈ ਕੇ ਗਏ। ਘਰ ਦਾ ਮਾਹੌਲ ਬਦਲਣ ਨਾਲ ਖੁਸ਼ੀ ਵੀ ਬਹੁਤ ਸੰਭਲ ਗਈ, ਪਰ ਖੁਸ਼ੀ ਦੇ ਸੁਭਾਅ ਵਿੱਚ ਬਹੁਤ ਫਰਕ ਪੈ ਗਿਆ। ਪਹਿਲਾਂ ਵਾਂਗੂ ਖੁਸ਼ੀਆਂ ਵੰਡਣਾ ਤਾਂ ਭੁੱਲ ਗਈ। ਕਿੱਥੇ ਤਾਂ ਹਰ ਇੱਕ ਗੱਲ ਤੇ ਉਸਨੇ ਹੱਸਣਾ ਹੁੰਦਾ ਸੀ ਤੇ ਕਿੱਥੇ ਹੁਣ ਗੱਲ ਕਰਨੀ ਹੀ ਭੁੱਲ ਗਈ। ਖੁਸ਼ਪ੍ਰੀਤ ਆਪਣੀ ਸ਼ਿੰਦਰ ਭੂਆ ਜੀ ਦੇ ਪਿੰਡ ਜਾ ਕੇ ਚਹਿਕਦੀ ਰਹਿੰਦੀ ਸੀ। ਸ਼ਿੰਦਰ ਨੇ ਬਹੁਤ ਦਿਨਾਂ ਬਾਅਦ ਖੁਸ਼ੀ ਨੂੰ ਕਿਰਨ ਨਾਲ ਗੱਲਾਂ ਕਰਦੇ ਦੇਖਿਆ। 3 ਦਿਨਾਂ ਬਾਅਦ ਨਰਿੰਦਰ ਤੇ ਮਨਦੀਪ ਕੈਨੇਡਾ ਚਲੇ ਗਏ। ਖੁਸ਼ੀ ਉਹਨਾਂ ਦੇ ਜਾਣ ਵੇਲੇ ਬਹੁਤ ਰੋਈ। ਸ਼ਿੰਦਰ ਨੇ ਆਪਣੇ ਕੋਲੇ ਬਿਠਾ ਕੇ ਖੁਸ਼ੀ ਨੂੰ ਬਹੁਤ ਗੱਲਾਂ ਸਮਝਾਈਆਂ। 2-4 ਦਿਨਾਂ ਲਈ ਸ਼ਿੰਦਰ ਨੇ ਖੁਸ਼ੀ ਨੂੰ ਆਪਣੇ ਕੋਲੇ ਰੱਖ ਲਿਆ। ਬਲਵਿੰਦਰ ਤੇ ਮਨਜੀਤ ਨਰਿੰਦਰ ਹੁਣਾਂ ਨੂੰ ਮਿਲਣ ਗਏ। ਉਹ ਵਾਪਸ ਮੁੜ ਆਏ। ਖੁਸ਼ੀ ਕਿਰਨ ਨਾਲ ਥੋੜ੍ਹਾ ਬਹੁਤਾ ਘਰ ਦਾ ਕੰਮਕਾਜ ਵੀ ਕਰਵਾ ਦਿੰਦੀ। ਹੁਣ ਸਾਰਿਆਂ ਨੂੰ ਲੱਗਦਾ ਖੁਸ਼ੀ ਬਹੁਤ ਹੱਦ ਤੱਕ ਸੰਭਲ ਗਈ, ਪਰ ਖੁਸ਼ੀ ਨੂੰ ਇੱਕ ਆਦਤ ਪੈ ਗਈ। ਉਹ ਆਪੇ ਇਕੱਲੇ ਹੀ ਗੱਲਾਂ ਕਰਨ ਲੱਗ ਜਾਂਦੀ ਤੇ ਬਹੁਤ ਵਾਰ ਰਾਜਵੰਤ ਨੂੰ ਆਪਣੇ ਆਲੇ ਦੁਆਲੇ ਮਹਿਸੂਸ ਕਰਦੀ। ਸਾਰਿਆਂ ਨੂੰ ਇਸ ਗੱਲ ਦੀ ਟੈਨਸ਼ਨ ਰਹਿੰਦੀ ਸੀ ਕਿ ਖੁਸ਼ੀ ਦੇ ਦਿਮਾਗ ਤੇ ਕੋਈ ਬੁਰਾ ਅਸਰ ਨਾ ਹੋ ਜਾਵੇ। ਸ਼ਿੰਦਰ ਨੇ ਮਨਜੀਤ ਨਾਲ ਵੀ ਗੱਲ ਕੀਤੀ ਕਿ ਖੁਸ਼ੀ ਕਈ ਵਾਰ ਇਕੱਲੇ ਗੱਲਾਂ ਕਰਦੀ ਆ। ਮਨਜੀਤ ਨੂੰ ਪਰੇਸ਼ਾਨੀ ਲੱਗ ਗਈ। ਉਹ ਬਲਵਿੰਦਰ ਨੂੰ ਲੈ ਕੇ ਸ਼ਿੰਦਰ ਦੇ ਪਿੰਡ ਨੂੰ ਚਲੀ ਗਈ। ਉੱਥੇ ਹਰਿੰਦਰ ਨੂੰ ਨਾਲ ਲੈ ਕੇ ਲੁਧਿਆਣੇ ਡਾਕਟਰ ਨੂੰ ਦਿਖਾਉਣ ਚਲੇ ਗਏ ਲੈ ਕੇ। ਡਾਕਟਰ ਨੇ ਖੁਸ਼ੀ ਦਾ ਚੈੱਕਅਪ ਕੀਤਾ, ਕਾਫੀ ਗੱਲਾਂ ਦੀ ਪੁੱਛ ਪੜਤਾਲ ਵੀ ਕੀਤੀ। ਦਵਾਈ ਲਿਖਣ ਤੋਂ ਬਾਅਦ ਖੁਸ਼ੀ ਨੂੰ ਬਾਹਰ ਭੇਜ ਦਿੱਤਾ ਤੇ ਬਲਵਿੰਦਰ ਤੇ ਮਨਜੀਤ ਨੂੰ ਕਹਿਣ ਲੱਗੇ ਕਿ ਖੁਸ਼ੀ ਨੂੰ ਇੱਕ ਮਿੰਟ ਵੀ ਇਕੱਲੇ ਨਹੀਂ ਛੱਡਣਾ ਤੇ ਬੱਚੀ ਨੂੰ ਵੀ ਇੱਕ ਮਿੰਟ ਵੀ ਦੂਰ ਨਹੀਂ ਕਰਨਾ ਖੁਸ਼ੀ ਤੋਂ। ਬੱਚੀ ਦੀ ਸਾਂਭ ਸੰਭਾਲ ਵੀ ਖੁਸ਼ੀ ਨੂੰ ਹੀ ਕਰਨ ਦਿਓ ਤੇ ਇਹਨੂੰ ਸਾਰਾ ਟਾਈਮ ਵਿਅਸਤ ਰੱਖਿਆ ਕਰੋ। ਡਾਕਟਰ ਨੇ ਕਾਫੀ ਕੁਝ ਸਮਝਾਇਆ। ਦਵਾਈ ਲੈਣ ਤੋਂ ਬਾਅਦ ਬਲਵਿੰਦਰ ਹੁਣੀ ਖੁਸ਼ੀ ਨੂੰ ਆਪਣੇ ਨਾਲ ਲੈ ਆਏ। ਉਸ ਦਿਨ ਤੋਂ ਲੈ ਕੇ ਮਨਜੀਤ 24 ਘੰਟੇ ਖੁਸ਼ੀ ਦੇ ਨਾਲ ਰਹਿੰਦੀ, ਰਸੋਈ ਵਿੱਚ ਵੀ ਉਹਦੇ ਤੋਂ ਨਾਲ ਹੀ ਕੰਮ ਕਰਾਉਂਦੀ। ਰਾਜਪ੍ਰੀਤ ਕਿੰਨਾ ਵੀ ਰੋਂਦੀ ਪਰ ਮਨਜੀਤ ਨਾ ਚੁੱਕਦੀ। ਖੁਸ਼ੀ ਉਹਨੂੰ ਚੁੱਪ ਕਰਾਉਂਦੀ ਤੇ ਸੰਭਾਲਦੀ। ਖੁਸ਼ੀ ਖੁਦ ਹੀ ਰਾਜਪ੍ਰੀਤ ਦੇ ਸਾਰੇ ਕੰਮ ਕਰਦੀ। ਹਫ਼ਤੇ ਕੁ ਬਾਅਦ ਹੀ ਖੁਸ਼ੀ ਠੀਕ ਹੋਣ ਲੱਗੀ। ਜਿੱਥੇ ਉਹ ਕਮਰੇ ਵਿੱਚ ਬੈਠੀ ਰਹਿੰਦੀ ਸੀ, ਹੁਣ ਉਹ ਸਾਰਿਆਂ ਨਾਲ ਹਾਲ ਵਿੱਚ ਆ ਕੇ ਬੈਠ ਜਾਂਦੀ। 15 ਕੁ ਦਿਨਾਂ ਵਿੱਚ ਹੀ ਖੁਸ਼ੀ ਨੂੰ ਬਹੁਤ ਫਰਕ ਪੈ ਗਿਆ। ਨਰਿੰਦਰ ਤੇ ਮਨਦੀਪ ਖੁਸ਼ੀ ਨਾਲ ਰੋਜ਼ ਗੱਲਾਂ ਕਰ ਲੈਂਦੇ।
ਕਈ ਵਾਰ ਉਸ ਟਾਈਮ ਸੁਖਦੀਪ ਵੀ ਘਰ ਹੁੰਦਾ ਤਾਂ ਉਹ ਵੀ ਖੁਸ਼ੀ ਨਾਲ ਗੱਲ ਕਰ ਲੈਂਦਾ। ਖੁਸ਼ੀ ਹੁਣ ਘਰ ਦੇ ਕੰਮਕਾਜ ਤੇ ਰਾਜਪ੍ਰੀਤ ਨਾਲ ਵੀ ਵਿਅਸਤ ਰਹਿੰਦੀ ਸੀ। ਗੁਰੀ ਨੇ ਸ਼ਹਿਰ ਦੇ ਸਰਕਾਰੀ ਹਸਪਤਾਲ ਵਿੱਚ ਜੌਬ ਮਿਲਣ ਬਾਰੇ ਘਰ ਆ ਕੇ ਦੱਸਿਆ ਤਾਂ ਖੁਸ਼ਪ੍ਰੀਤ ਬਹੁਤ ਖੁਸ਼ ਹੋਈ। ਉਹਨੇ ਸਭ ਤੋਂ ਪਹਿਲਾਂ ਗੁਰੀ ਨੂੰ ਗਲੇ ਮਿਲ ਕੇ ਵਧਾਈਆਂ ਦਿੱਤੀਆਂ। ਸਾਰਾ ਪਰਿਵਾਰ ਅੱਜ ਬਹੁਤ ਦਿਨਾਂ ਬਾਅਦ ਥੋੜਾ ਖੁਸ਼ ਹੋਇਆ ਕਿ ਚਲੋ ਖੁਸ਼ਪ੍ਰੀਤ ਨੂੰ ਕੁਝ ਤਾਂ ਫਰਕ ਪਿਆ। ਅੱਜ ਬਹੁਤ ਦਿਨਾਂ ਬਾਅਦ ਖੁਸ਼ੀ ਦੇ ਚਿਹਰੇ ਤੇ ਮੁਸਕਾਨ ਦੇਖੀ ਸੀ। ਦਿਨ ਜੇ ਚੜ੍ਹਦਾ ਤਾਂ ਛਿਪਦਾ ਵੀ ਆ, ਸਮਾਂ ਲੰਘਦਾ ਕਿਹੜਾ ਪਤਾ ਲੱਗਦਾ। ਅੱਜ ਰਜਵੰਤ ਗਏ ਨੂੰ 4 ਮਹੀਨੇ ਹੋ ਗਏ ਸੀ। ਰਾਜਪ੍ਰੀਤ 5 ਮਹੀਨਿਆਂ ਤੋਂ ਉੱਤੇ ਦੀ ਹੋ ਗਈ ਸੀ। ਖੁਸ਼ਪ੍ਰੀਤ ਦੇ ਸੱਸ ਨੇ ਕਦੇ ਇਹਨਾਂ ਦੀ ਸੁੱਧ ਨਾ ਲਈ, ਬਸ ਖੁਸ਼ੀ ਦੀ ਨਣਦ ਦਾ ਫੋਨ ਜ਼ਰੂਰ ਆ ਜਾਂਦਾ ਤੇ ਉਹ ਹਮੇਸ਼ਾ ਖੁਸ਼ੀ ਨੂੰ ਹੌਸਲਾ ਦਿੰਦੀ। ਜੇ ਕਦੇ ਖੁਸ਼ੀ ਮੰਮੀ ਜੀ ਦੀ ਗੱਲ ਕਰਨ ਲੱਗਦੀ ਤਾਂ ਰਿੰਪੀ ਖੁਸ਼ੀ ਨੂੰ ਟੋਕ ਦਿੰਦੀ ਕਿ ਜੋ ਆਪਣੀ ਨਹੀਂ ਰਹੀ ਉਹਦੀ ਕੀ ਗੱਲ ਕਰਨੀ ਹੈ, ਤੇ ਉਹ ਗੱਲ ਬਦਲ ਦਿੰਦੀ ਕਿ ਖੁਸ਼ੀ ਤੇ ਜ਼ਿਆਦਾ ਕਿਸੇ ਗੱਲ ਦਾ ਅਸਰ ਨਾ ਹੋਵੇ। ਖੁਸ਼ੀ ਵੀ ਹੁਣ ਕਿਤੇ ਨਾ ਕਿਤੇ ਇਹ ਗੱਲ ਸਮਝ ਗਈ ਸੀ। ਉਹ ਕਦੇ ਵੀ ਉਸ ਘਰ ਵਿੱਚ ਨਹੀਂ ਜਾ ਸਕਦੀ ਸੀ ਜਿੱਥੇ ਉਹਨੂੰ ਰਾਜਵੰਤ ਵਿਆਹ ਕੇ ਲੈ ਕੇ ਗਿਆ ਸੀ, ਪਰ ਮਨ ਨੂੰ ਨਾ ਸਮਝਾ ਸਕੀ ਕਿ ਰਜਵੰਤ ਹੁਣ ਉਸ ਨੂੰ ਕਦੇ ਨਹੀਂ ਮਿਲ ਸਕਦਾ। ਉਹਨੂੰ ਯਕੀਨ ਹੀ ਨਹੀਂ ਆਉਂਦਾ ਸੀ ਕਿ ਰਾਜਵੰਤ ਉਹਨੂੰ ਇਕੱਲੀ ਨੂੰ ਛੱਡ ਗਿਆ। ਫਿਰ ਕਦੇ-ਕਦੇ ਸੋਚਦੀ, ਮਨਾ ਇਕੱਲੇ ਰਹਿਣ ਦੀ ਆਦਤ ਪਾ ਲੈ ਜਾਂ ਆਪਣੀ ਰਾਜਪ੍ਰੀਤ ਦੀ ਪਰਵਰਿਸ਼ ਬਾਰੇ ਸੋਚਿਆ ਕਰ, ਬਸ ਆਹੀ ਸੋਚਾਂ ਸੋਚਦੀ ਰਹਿੰਦੀ। ਪਰ ਨਰਿੰਦਰ ਤੇ ਮਨਦੀਪ ਦਾ ਜਦੋਂ ਵੀ ਫੋਨ ਆਉਂਦਾ ਤਾਂ ਖੁਸ਼ੀ ਨੂੰ ਇਹੀ ਸਮਝਾਉਂਦੇ ਕਿ ਉਹ ਕੋਈ ਜੌਬ ਕਰ ਲਵੇ। ਘਰੋਂ ਬਾਹਰ ਨਿਕਲਣ ਦੇ ਮਾਹੌਲ ਬਦਲਣ ਨਾਲ ਖੁਸ਼ੀ ਦੇ ਸੁਭਾਅ ਵਿੱਚ ਫਰਕ ਪਵੇਗਾ, ਉਹਦੀ ਜ਼ਿੰਦਗੀ ਅੱਗੇ ਤੁਰੇਗੀ। ਗੁਰੀ ਨੇ ਵੀ ਖੁਸ਼ੀ ਨੂੰ ਇਹੀ ਸਲਾਹ ਦਿੱਤੀ ਤੇ ਉਹ ਮੰਨ ਗਈ। ਖੁਸ਼ੀ ਨੇ ਬਹੁਤ ਥਾਵਾਂ ਤੇ ਆਪਣੀ ਪੜ੍ਹਾਈ ਦੇ ਹਿਸਾਬ ਨਾਲ ਜੌਬ ਲਈ ਫਾਰਮ ਭਰ ਦਿੱਤੇ।
ਗੁਰੀ ਤੇ ਉਹਦੇ ਡੈਡੀ ਨੇ ਵੀ ਬਹੁਤ ਜਗ੍ਹਾ ਤੇ ਖੁਸ਼ੀ ਲਈ ਨੌਕਰੀ ਦਾ ਪਤਾ ਕੀਤਾ, ਪਰ ਕਿਤੇ ਵੀ ਕੁਝ ਨਾ ਬਣਿਆ। 6-7 ਮਹੀਨੇ ਏਦਾਂ ਹੀ ਬੀਤ ਗਏ। ਰਾਜਪ੍ਰੀਤ ਸਾਲ ਤੋਂ ਉੱਪਰ ਦੀ ਹੋ ਗਈ, ਉਹ ਤੁਰਨ ਲੱਗ ਗਈ। ਘਰ ਵਿੱਚ ਸਾਰੇ ਕਿਤੇ ਭੱਜੀ ਫਿਰਦੀ, ਸਭ ਦਾ ਦਿਲ ਲਵਾਈ ਰੱਖਦੀ। ਮਨਜੋਤ ਤਾਂ ਸਕੂਲ ਤੋਂ ਆ ਕੇ ਉਹਦੇ ਮਗਰ ਮਗਰ ਤੁਰਿਆ ਫਿਰਦਾ। ਖੁਸ਼ੀ ਨੂੰ ਜਦੋਂ ਕਿਤੇ ਵੀ ਕੋਈ ਚੰਗੀ ਨੌਕਰੀ ਨਾ ਮਿਲੀ, ਫਿਰ ਅੱਕ ਕੇ ਉਹਨੇ ਸ਼ਹਿਰ ਦੇ ਇੱਕ ਪ੍ਰਾਈਵੇਟ ਸਕੂਲ ਵਿੱਚ ਨੌਕਰੀ ਕਰ ਲਈ। ਤਨਖਾਹ ਬਹੁਤ ਘੱਟ ਸੀ, ਪਰ ਖੁਸ਼ੀ ਨੂੰ ਜੌਬ ਮਿਲਣ ਕਰਕੇ ਸਾਰਿਆਂ ਨੂੰ ਇੰਨਾ ਹੀ ਬਹੁਤ ਸੀ ਕਿ ਚਲੋ ਉਹ ਘਰ ਤੋਂ ਬਾਹਰ ਨਿਕਲਣ ਲੱਗੀ। ਨਾਲ ਹੀ ਇਹ ਸੀ ਕਿ ਖੁਸ਼ੀ ਦਾ ਸਕੂਲ ਵਿੱਚ ਬੱਚਿਆਂ ਨਾਲ ਵਧੀਆ ਮਨ ਲੱਗਿਆ ਰਹੂਗਾ, ਨਾਲੇ ਮਾਹੌਲ ਬਦਲਣ ਨਾਲ ਵੀ ਫਰਕ ਪਵੇਗਾ। ਨਰਿੰਦਰ ਤੇ ਦੀਪੀ ਦਾ ਜਦੋਂ ਫੋਨ ਆਇਆ ਤਾਂ ਉਹਨੂੰ ਵੀ ਖੁਸ਼ਪ੍ਰੀਤ ਨੇ ਆਪਣੀ ਜੌਬ ਬਾਰੇ ਦੱਸਿਆ। ਨਰਿੰਦਰ ਹੁਣੀ ਵੀ ਬਹੁਤ ਖੁਸ਼ ਸੀ। ਨੌਕਰੀ ਮਿਲਣ ਕਰਕੇ ਉਹਨਾਂ ਦੋਵਾਂ ਨੇ ਖੁਸ਼ੀ ਨੂੰ ਹੱਲਾਸ਼ੇਰੀ ਦਿੱਤੀ। ਦੀਪੀ ਦੇ ਮਨ ਨੂੰ ਬਹੁਤ ਤਕਲੀਫ ਹੋਈ ਕਿ ਖੁਸ਼ੀ ਨੇ ਇੰਨੀ ਪੜ੍ਹਾਈ ਕੀਤੀ ਪਰ ਉਸ ਹਿਸਾਬ ਨਾਲ ਕੰਮ ਨਾ ਮਿਲਿਆ। ਦੀਪੀ ਨੇ ਇਹ ਗੱਲ ਨਰਿੰਦਰ ਨਾਲ ਵੀ ਸਾਂਝੀ ਕੀਤੀ। ਨਰਿੰਦਰ, ਦੀਪੀ ਆਪਣੇ ਕਿੱਥੇ ਨੌਕਰੀਆਂ ਮਿਲਦੀਆਂ ਨੇ, ਡਿਗਰੀਆਂ ਲੈ ਕੇ ਵੀ ਨੌਜਵਾਨ ਬੇਰੁਜ਼ਗਾਰ ਫਿਰਦੇ ਆ। ਚੱਲ ਕੋਈ ਨਾ, ਇੰਨੇ ਨਾਲ ਖੁਸ਼ੀ ਦਾ ਟਾਈਮ ਪਾਸ ਹੋ ਜਾਂਦਾ। ਤਾਂ ਹੀ ਤਾਂ ਮੈਂ ਖੁਸ਼ੀ ਨੂੰ ਆਪਣੇ ਕੋਲੇ ਬੁਲਾਉਣਾ ਚਾਹੁੰਦਾ ਸੀ, ਪਰ ਜੋ ਕਿਸਮਤ ਨੂੰ ਮਨਜ਼ੂਰ ਉਹੀ ਹੋਣਾ। ਦੀਪੀ, ਹਾਂਜੀ ਨਰਿੰਦਰ, ਜੋ ਵੀ ਹੈ ਬਸ ਉਹਦੀ ਰਜ਼ਾ ਵਿੱਚ ਹੀ ਰਹਿਣਾ ਪੈਂਦਾ, ਬਸ ਖੁਸ਼ੀ ਨੂੰ ਹੁਣ ਕੋਈ ਤਕਲੀਫ ਨਾ ਹੋਵੇ।
ਨਰਿੰਦਰ, ਕਦੇ-ਕਦੇ ਦੀਪੀ ਮੈਂ ਸੋਚਦਾ ਕਿ ਕੋਈ ਚੰਗਾ ਮੁੰਡਾ ਲੱਭ ਕੇ ਖੁਸ਼ੀ ਦਾ ਦੁਬਾਰਾ ਵਿਆਹ ਕਰ ਦੇਈਏ। ਮੈਂ ਪਿੰਡ ਤਾਂ ਨਹੀਂ ਗੱਲ ਕਰ ਸਕਦਾ, ਪਤਾ ਨਹੀਂ ਸਾਰੇ ਕੀ ਕਹਿਣਗੇ, ਮਾਮਾ ਜੀ ਨਾ ਗੁੱਸੇ ਹੋ ਜਾਣ। ਦੀਪੀ, ਲੈ ਦੱਸ, ਮਾਮਾ ਜੀ ਕੁਝ ਨਹੀਂ ਕਹਿੰਦੇ, ਤੁਸੀਂ ਇੱਕ ਵਾਰੀ ਗੱਲ ਤਾਂ ਕਰਿਓ, ਪਹਿਲਾਂ ਪਿੰਡ ਮੰਮੀ ਜੀ ਹੁਣਾਂ ਨਾਲ ਗੱਲ ਕਰ ਲਿਓ। ਨਰਿੰਦਰ ਕਹਿਣ ਲੱਗਿਆ, ਹਾਂ, ਮੈਂ ਵੀ ਹਰਿੰਦਰ ਵੀਰੇ ਨਾਲ ਸਲਾਹ ਕਰਨ ਬਾਰੇ ਸੋਚਦਾ ਸੀ। ਦੀਪੀ ਚੁੱਪ ਬੈਠੀ ਸੀ, ਕੁਝ ਸੋਚਦੀ ਕਹਿਣ ਲੱਗੀ, ਨਰਿੰਦਰ, ਮੈਂ ਤੁਹਾਡੇ ਨਾਲ ਗੱਲ ਕਰਨੀ ਸੀ। ਨਰਿੰਦਰ, ਦੀਪੀ ਇਹ ਕੀ? ਤੂੰ ਬੋਲ, ਕੀ ਕਹਿਣਾ, ਮੇਰੇ ਤੋਂ ਪੁੱਛਣ ਵਾਲੀ ਕੀ ਗੱਲ ਹੈ? ਦੀਪੀ, ਨਰਿੰਦਰ, ਜਦੋਂ ਅਸੀਂ ਕਾਲਜ ਵਿੱਚ ਸੀ, ਤੁਹਾਨੂੰ ਤਾਂ ਪਤਾ ਸਾਡੇ ਗਰੁੱਪ ਵਿੱਚ ਸੁਖਦੀਪ ਸ਼ੁਰੂ ਤੋਂ ਹੀ ਆ, ਅਸੀਂ ਇਕੱਠੇ ਪੜ੍ਹਦੇ ਹਾਂ, ਪੇਪਰ ਦੀ ਤਿਆਰੀ ਕਰਦੇ, ਅਸਾਈਨਮੈਂਟ ਬਣਾਉਣ ਵੇਲੇ ਸਾਡੇ ਸਾਰਿਆਂ ਦੀ ਆਪਸ ਵਿੱਚ ਬਹੁਤ ਵਧੀਆ ਬਣਦੀ ਸੀ। ਅਸੀਂ ਆਪਸ ਵਿੱਚ ਚੰਗੇ ਦੋਸਤ ਸੀ, ਪਰ ਸੁਖਦੀਪ ਸ਼ੁਰੂ ਤੋਂ ਹੀ ਖੁਸ਼ੀ ਨੂੰ ਪਸੰਦ ਕਰਦਾ ਸੀ, ਪਰ ਕਦੇ ਵੀ ਖੁਸ਼ੀ ਨੂੰ ਕਹਿਣ ਦੀ ਹਿੰਮਤ ਨਾ ਕਰ ਸਕਿਆ। ਨਰਿੰਦਰ ਸੁਣ ਕੇ ਬਹੁਤ ਹੈਰਾਨ ਹੋਇਆ ਤੇ ਕਹਿਣ ਲੱਗਿਆ, ਦੀਪੀ, ਤੈਂ ਮੇਰੇ ਕੋਲੇ ਪਹਿਲਾਂ ਕਿਉਂ ਨਹੀਂ ਗੱਲ ਕੀਤੀ? ਹੁਣ ਵੀ ਕਿੰਨਾ ਟਾਈਮ ਹੋ ਗਿਆ, ਸੁਖਦੀਪ ਆਪਣੇ ਨਾਲ ਰਹਿੰਦਾ, ਪਰ ਕਦੇ ਕੁਝ ਨਹੀਂ ਦੱਸਿਆ। ਦੀਪੀ ਬੋਲੀ, ਮੇਰਾ ਤਾਂ ਇਹ ਗੱਲ ਧਿਆਨ ਵਿੱਚ ਹੀ ਨਹੀਂ ਸੀ। ਜਦੋਂ ਪਿਛਲੇ ਸਾਲ ਰਜਵੰਤ ਭਾਜੀ ਦੀ ਡੈਥ ਹੋਈ ਹੈ ਨਾ, ਉਸ ਵੇਲੇ ਸੁਖਦੀਪ ਦੀ ਹਾਲਤ ਦੇਖ ਮੇਰੇ ਧਿਆਨ 'ਚ ਗੱਲ ਹੋਈ ਕਿ ਸੁਖਦੀਪ ਖੁਸ਼ੀ ਨੂੰ ਪਸੰਦ ਕਰਦਾ ਸੀ। ਨਰਿੰਦਰ, ਸੁਖਦੀਪ ਨੇ ਇਹ ਗੱਲ ਤੈਨੂੰ ਕਦੋਂ ਦੱਸੀ? ਦੀਪੀ, ਹਾਂਜੀ ਨਰਿੰਦਰ, ਜਦੋਂ ਕਾਲਜ ਵਿੱਚ ਖੁਸ਼ੀ ਨੇ ਗੁਰੀ ਭੈਣ ਦੇ ਵਿਆਹ ਦੀ ਪਾਰਟੀ ਦਿੱਤੀ ਸੀ, ਸੁਖਦੀਪ ਨੇ ਉਦੋਂ ਮੈਨੂੰ ਦੱਸਿਆ ਸੀ। ਮੈਂ ਕਿਹਾ ਸੀ ਇਹਨੂੰ ਕਿ ਖੁਸ਼ੀ ਨੂੰ ਆਪਣੇ ਦਿਲ ਦੀ ਗੱਲ ਦੱਸ ਦੇ, ਪਰ ਸੁਖਦੀਪ ਖੁਸ਼ੀ ਤੋਂ ਡਰਦਾ ਸੀ ਕਿ ਜੇ ਖੁਸ਼ੀ ਨਾਰਾਜ਼ ਹੋ ਗਈ ਤਾਂ ਉਹ ਖੁਸ਼ੀ ਦੀ ਦੋਸਤੀ ਤੋਂ ਵੀ ਜਾਂਦਾ ਰਹੇਗਾ। ਨਰਿੰਦਰ, ਸੁਖਦੀਪ ਤਾਂ ਬਹੁਤ ਸਾਊ ਮੁੰਡਾ, ਆਪਾਂ ਗੱਲ ਕਰਕੇ ਦੇਖਦੇ ਆਂ, ਪਰ ਕੀ ਪਤਾ ਸੁਖਦੀਪ ਹੁਣ ਖੁਸ਼ੀ ਨਾਲ ਵਿਆਹ ਲਈ ਮੰਨੇਗਾ ਕਿ ਨਹੀਂ। ਦੀਪੀ, ਕਿਉਂ ਨਹੀਂ ਮੰਨੇਗਾ ਨਰਿੰਦਰ, ਉਹ ਅੱਜ ਵੀ ਖੁਸ਼ੀ ਦਾ ਓਨਾ ਹੀ ਕਰਦਾ ਜਿੰਨਾ ਪਹਿਲਾਂ ਕਰਦਾ ਸੀ। ਨਰਿੰਦਰ, ਦੀਪੀ, ਆਪਾਂ ਪਹਿਲਾਂ ਮਾਮਾ ਜੀ ਨਾਲ ਗੱਲ ਕਰਦੇ ਆਂ, ਫਿਰ ਖੁਸ਼ੀ ਨੂੰ ਮਨਾਉਣ ਦੀ ਕੋਸ਼ਿਸ਼ ਕਰਾਂਗੇ। ਦੀਪੀ, ਖੁਸ਼ੀ ਨਾਲ ਗੱਲ ਤੁਸੀਂ ਤੇ ਸੁਖਦੀਪ ਕਰ ਲਓ, ਤੁਹਾਡੀ ਤਾਂ ਖੁਸ਼ੀ ਕੋਈ ਗੱਲ ਮੋੜਦੀ ਨਹੀਂ। ਸੁਖਦੀਪ ਤੇ ਖੁਸ਼ੀ ਇੱਕ ਦੂਜੇ ਦੀ ਗੱਲ ਬਹੁਤ ਘੱਟ ਮੋੜਦੇ ਸੀ, ਦੇਖਿਓ ਖੁਸ਼ੀ ਨੇ ਮੰਨ ਜਾਣਾ। ਨਰਿੰਦਰ, ਠੀਕ ਹੈ, ਮੈਂ ਐਤਵਾਰ ਨੂੰ ਘਰ ਗੱਲ ਕਰਦਾ, ਫਿਰ ਮਾਮਾ ਜੀ ਨਾਲ ਗੱਲ ਕਰੂੰਗਾ। ਖੁਸ਼ੀ ਰੋਜ਼ ਕੰਮ ਤੇ ਜਾਂਦੀ ਤੇ ਸ਼ਾਮ ਨੂੰ ਮੁੜਦੀ। ਉਹ ਆਪਣੇ ਆਪ ਨੂੰ ਸਕੂਲ ਦੇ ਕੰਮਾਂ 'ਚ ਵਿਅਸਤ ਰੱਖਦੀ ਤਾਂ ਕਿ ਕੋਈ ਵੀ ਗੱਲ ਉਹਦੇ ਮਨ ਨੂੰ ਅਸ਼ਾਂਤ ਨਾ ਕਰੇ। ਖੁਸ਼ੀ ਹਰ ਗੱਲ ਆਪਣੇ ਦਿਲ ਨੂੰ ਲਾ ਲੈਂਦੀ ਸੀ, ਚਾਹੇ ਕੋਈ ਵੀ ਗੱਲ ਹੁੰਦੀ, ਨਿੱਕੀ ਵੱਡੀ, ਉਹਨੂੰ ਆਪਣਾ ਦੁੱਖ ਯਾਦ ਆ ਜਾਂਦਾ। ਇਸ ਲਈ ਹੀ ਉਹ ਘਰ ਵੀ ਆਪਣੇ ਆਪ ਨੂੰ ਬਿਜ਼ੀ ਰੱਖਦੀ। ਘਰ ਆ ਕੇ ਉਹ ਰਾਜਪ੍ਰੀਤ ਨੂੰ ਸੰਭਾਲਦੀ, ਆਪਣੀ ਮੰਮੀ ਨਾਲ ਘਰ ਜਾ ਕੇ ਸਾਰਾ ਕੰਮ ਵੀ ਕਰਾਉਂਦੀ। ਜਿਸ ਦਿਨ ਗੁਰੀ ਰਾਤ ਦੀ ਡਿਊਟੀ ਤੇ ਹੁੰਦੀ, ਮਨਜੋਤ ਨੂੰ ਵੀ ਸੰਭਾਲਦੀ। ਇਸ ਵਾਰ ਉਹ ਸਕੂਲ ਜਾਣ ਲੱਗ ਗਿਆ ਸੀ, ਉਹਨੂੰ ਪੜ੍ਹਾਉਂਦੀ ਵੀ ਤੇ ਸਕੂਲ ਜਾਣ ਲਈ ਤਿਆਰ ਕਰਦੀ। ਇੰਨਾ ਵਿਅਸਤ ਰਹਿਣ ਲੱਗ ਗਈ ਸੀ ਕਿ ਉਹਨੂੰ ਆਪਣੇ ਆਪ ਦੀ ਵੀ ਸੁੱਧ ਨਾ ਰਹਿੰਦੀ। ਸਭ ਕੁਝ ਠੀਕ ਹੋ ਰਿਹਾ ਸੀ, ਪਰ ਖੁਸ਼ੀ ਹੱਸਣਾ ਭੁੱਲ ਗਈ ਸੀ। ਰਾਜਪ੍ਰੀਤ ਦੀਆਂ ਤੋਤਲੀਆਂ ਗੱਲਾਂ ਕਦੇ-ਕਦੇ ਸਭ ਨੂੰ ਖੁਸ਼ ਕਰ ਦਿੰਦੀਆਂ, ਪਰ ਖੁਸ਼ੀ ਦੇ ਚਿਹਰੇ ਤੇ ਕਦੇ ਮੁਸਕਾਨ
ਕਦੇ ਹੀ ਆਉਂਦੀ। ਨਰਿੰਦਰ ਤੇ ਦੀਪੀ ਨੇ ਐਤਵਾਰ ਨੂੰ ਪਹਿਲਾਂ ਨਰਿੰਦਰ ਨਾਲ ਖੁਸ਼ੀ ਦੇ ਦੁਬਾਰਾ ਵਿਆਹ ਦੀ ਗੱਲ ਕੀਤੀ। ਹਰਿੰਦਰ ਸੁਣ ਕੇ ਬਹੁਤ ਖੁਸ਼ ਹੋਇਆ, ਪਰ ਉਹ ਕਿਤੇ ਨਾ ਕਿਤੇ ਲੱਗਦਾ ਸੀ ਕਿ ਸ਼ਾਇਦ ਸੁਖਦੀਪ ਦੇ ਪਰਿਵਾਰ ਨੇ ਨਹੀਂ ਮੰਨਣਾ। ਦੀਪੀ, ਨਹੀਂ ਵੀਰ ਜੀ, ਜਿੱਥੋਂ ਤੱਕ ਮੈਨੂੰ ਲੱਗਦਾ ਸੁਖਦੀਪ ਨੇ ਆਪਣੇ ਘਰ ਖੁਸ਼ੀ ਬਾਰੇ ਜ਼ਰੂਰ ਦੱਸਿਆ ਹੋਊ, ਤਾਂ ਹੀ ਤੇ ਆਂਟੀ ਜੀ ਉਸ ਦਿਨ ਰਾਜਵੰਤ ਭਾਜੀ ਦਾ ਅਫਸੋਸ ਕਰਨ ਸੁਖਦੀਪ ਦੇ ਨਾਲ ਆਏ ਸੀ। ਹਰਿੰਦਰ, ਫਿਰ ਤੁਸੀਂ ਸੁਖਦੀਪ ਨਾਲ ਗੱਲ ਕੀਤੀ ਆ? ਨਹੀਂ ਵੀਰੇ, ਪਹਿਲਾਂ ਮਾਮਾ ਜੀ ਤੇ ਮਾਮਾ ਜੀ ਨਾਲ ਸਲਾਹ ਕਰਾਂਗੇ, ਫਿਰ ਬਾਅਦ ਵਿੱਚ ਸੁਖਦੀਪ ਨੂੰ ਪੁੱਛਾਂਗੇ। ਹਰਿੰਦਰ ਨੇ ਬਾਅਦ ਵਿੱਚ ਮੰਮੀ ਤੇ ਕਿਰਨ ਨਾਲ ਵੀ ਨਰਿੰਦਰ ਤੇ ਖੁਸ਼ੀ ਦੀ ਗੱਲ ਕਰਵਾ ਦਿੱਤੀ। ਉਦੋਂ ਤੱਕ ਜਗਤਾਰ ਵੀ ਆ ਗਿਆ। ਸਾਰੇ ਜਾਣੇ ਖੁਸ਼ ਸੀ ਤੇ ਨਰਿੰਦਰ ਨੇ ਇਹ ਸਭ ਸੋਚਿਆ, ਕਿਉਂਕਿ ਕਿਤੇ ਨਾ ਕਿਤੇ ਸਭ ਦੇ ਮਨ ਵਿੱਚ ਇਹ ਗੱਲ ਜ਼ਰੂਰ ਸੀ ਕਿ ਖੁਸ਼ੀ ਦਾ ਦੁਬਾਰਾ ਵਿਆਹ ਕਰ ਦਈਏ, ਪਰ ਹਰ ਕੋਈ ਚੁੱਪ ਸੀ। ਸਭ ਨੂੰ ਇਹ ਲੱਗਦਾ ਸੀ ਕਿ ਖੁਸ਼ੀ ਨੂੰ ਮਨਾਉਣਾ ਬਹੁਤ ਔਖਾ, ਪਰ ਹੁਣ ਸਭ ਨੂੰ ਨਰਿੰਦਰ ਤੇ ਯਕੀਨ ਸੀ। ਖੁਸ਼ੀ ਨਰਿੰਦਰ ਦੀ ਹਰ ਗੱਲ ਸੁਣਦੀ ਤੇ ਮੰਨਦੀ ਸੀ। ਨਰਿੰਦਰ ਨੇ ਘਰੋਂ ਫੋਨ ਕੱਟ ਪਹਿਲਾਂ ਆਪਣੇ ਮਾਮਾ ਜੀ ਨੂੰ ਫੋਨ ਲਾ ਲਿਆ। ਨਰਿੰਦਰ ਨੇ ਫਤਿਹ ਬੁਲਾਉਣ ਤੋਂ ਬਾਅਦ ਸਾਰਿਆਂ ਦਾ ਹਾਲ ਚਾਲ ਪੁੱਛਿਆ। ਫਿਰ ਹੌਲੀ-ਹੌਲੀ ਨਰਿੰਦਰ ਨੇ ਖੁਸ਼ੀ ਦੇ ਵਿਆਹ ਕਰਨ ਬਾਰੇ ਗੱਲ ਕੀਤੀ। ਬਲਵਿੰਦਰ ਬੋਲਿਆ, ਪੁੱਤ ਵਿਆਹ ਤਾਂ ਕਰਨਾ ਹੀ ਆ, ਹਾਲੇ ਉਮਰ ਹੀ ਕੀ ਆ, ਪਰ ਮੇਰੀ ਹਿੰਮਤ ਨਹੀਂ ਪੈਂਦੀ ਖੁਸ਼ੀ ਨਾਲ ਹਾਲੇ ਗੱਲ ਕਰਨ ਦੀ। ਫਿਰ ਪੁੱਤ ਇਹ ਵੀ ਆ ਕਿ ਕੋਈ ਲੋੜ ਵਾਲਾ ਥਾਂ ਦੇਖਣਾ ਪੈਣਾ। ਬਲਵਿੰਦਰ ਬਹੁਤ ਉਦਾਸ ਮਨ ਨਾਲ ਨਰਿੰਦਰ ਨਾਲ ਗੱਲ ਕਰਦਾ। ਬਲਵਿੰਦਰ ਨੂੰ ਇਹ ਸੀ ਕਿ ਪਤਾ ਨਹੀਂ ਹੁਣ ਅੱਗੇ ਕਿਹੋ ਜਿਹਾ ਮੁੰਡਾ ਮਿਲੇਗਾ। ਨਰਿੰਦਰ ਬੋਲਿਆ, ਮਾਮਾ ਜੀ ਤੁਸੀਂ ਉਦਾਸ ਨਾ ਹੋਵੋ, ਮੁੰਡਾ ਮੈਂ ਲੱਭ ਲੈਣਾ, ਮੈਂ ਆਪਣੀ ਭੈਣ ਨੂੰ ਆਪਣੇ ਕੋਲੇ ਹੀ ਲੈ ਜਾਣਾ। ਬਲਵਿੰਦਰ ਕਹਿਣ ਲੱਗਿਆ, ਹਾਂ ਪੁੱਤ, ਖੁਦ ਖੁਸ਼ੀ ਵੀ ਤੇਰੇ ਕੋਲੇ ਆ ਕੇ ਪੜ੍ਹਨਾ ਚਾਹੁੰਦੀ ਸੀ, ਉਸ ਤੋਂ ਪਹਿਲਾਂ ਮੈਂ ਉਸ ਦਾ ਰਿਸ਼ਤਾ ਰਾਜਵੰਤ ਨਾਲ ਤੈਅ ਕਰ ਦਿੱਤਾ। ਮੈਂ ਇੱਕ ਵਾਰੀ ਖੁਸ਼ੀ ਦੀ ਮਰਜ਼ੀ ਨਹੀਂ ਪੁੱਛੀ। ਨਰਿੰਦਰ, ਨਹੀਂ ਮਾਮਾ ਜੀ, ਤੁਸੀਂ ਹੁਣ ਜੋ ਲੰਘ ਗਿਆ ਉਹ ਨਾ ਸੋਚੋ, ਆਪਾਂ ਕੁਝ ਨਹੀਂ ਕਰਨ ਕਰਾਉਣ ਵਾਲੇ, ਸਭ ਕੁਝ ਪ੍ਰਮਾਤਮਾ ਦੀ ਮਰਜ਼ੀ ਨਾਲ ਹੁੰਦਾ, ਦੁੱਖ ਸੁੱਖ ਜੀਵਨ ਵਿੱਚ ਨਾਲ ਨਾਲ ਚੱਲਦੇ ਆ। ਬਲਵਿੰਦਰ, ਸਹੀ ਕਿਹਾ ਪੁੱਤਰਾ, ਰੱਬ ਦੀ ਰਜ਼ਾ ਬਗੈਰ ਤਾਂ ਪੱਤਾ ਵੀ ਨਹੀਂ ਹਿਲਦਾ। ਨਰਿੰਦਰ ਥੋੜਾ ਸਮਾਂ ਚੁੱਪ ਰਹਿਣ ਮਗਰੋਂ ਕਹਿਣ ਲੱਗਾ, ਤੁਸੀਂ ਮਾਮੀ ਜੀ ਨਾਲ ਸਲਾਹ ਕਰਕੇ ਮੈਨੂੰ ਦੱਸ ਦਿਓ। ਨਰਿੰਦਰ ਉਸ ਤੋਂ ਬਾਅਦ ਘਰ ਖੁਸ਼ੀ ਤੇ ਗੁਰੀ ਨਾਲ ਗੱਲ ਕਰਕੇ ਉਹਨਾਂ ਦਾ ਹਾਲ ਚਾਲ ਪੁੱਛਦਾ, ਪਰ ਹਾਲੇ ਰਿਸ਼ਤੇ ਦੀ ਕੋਈ ਗੱਲ ਨਹੀਂ ਕਰਦਾ ਤੇ ਫਿਰ ਗੱਲ ਕਰਦੇ ਕਹਿ ਕੇ ਨਰਿੰਦਰ ਨੇ ਫੋਨ ਕੱਟ ਦਿੱਤਾ। ਬਲਵਿੰਦਰ ਨੇ ਮਨਜੀਤ ਨੂੰ ਦੱਸਿਆ ਨਰਿੰਦਰ ਨਾਲ ਜੋ ਵੀ ਗੱਲ ਹੋਈ। ਮਨਜੀਤ ਕਹਿਣ ਲੱਗੀ, ਮੈਂ ਤਾਂ ਆਪ ਇਹੀ ਚਾਹੁੰਦੀ ਆ ਕਿ ਖੁਸ਼ੀ ਦਾ ਵਿਆਹ ਕਰ ਦਈਏ। ਕਿਹਾ ਵੀ ਸੀ ਤੁਹਾਨੂੰ ਪਿਛਲੇ ਮਹੀਨੇ ਕਿ ਸ਼ਿੰਦਰ ਭੈਣ ਹੋਣਾਂ ਨਾਲ ਸਲਾਹ ਕਰ ਲਵੋ। ਬਲਵਿੰਦਰ, ਠੀਕ ਹੈ, ਫਿਰ ਮੈਂ ਕਰਦਾ ਜਗਤਾਰ ਨਾਲ ਸਲਾਹ, ਨਾਲੇ ਨਰਿੰਦਰ ਨੂੰ ਦੱਸ ਦੇਵਾਂਗੇ। ਬਲਵਿੰਦਰ ਸ਼ਾਮ ਨੂੰ ਜਗਦੀਪ ਤੇ ਗੁਰੀ ਨਾਲ ਵੀ ਸਲਾਹ ਕਰਦਾ ਤੇ ਜਗਦੀਪ, ਬਹੁਤ ਵਧੀਆ ਸੋਚਿਆ ਨਰਿੰਦਰ ਡੈਡੀ ਜੀ, ਸਾਰਿਆਂ ਦੇ ਮਨ ਦੀ ਇਹੀ ਸੀ, ਪਰ ਆਪਾਂ ਸਾਰੇ ਚੁੱਪ ਸੀ। ਨਰਿੰਦਰ ਨੇ ਜੋ ਵੀ ਸੋਚਿਆ, ਪਰ ਸਭ ਨੂੰ ਇਹ ਵੀ ਪਤਾ ਸੀ ਕਿ ਖੁਸ਼ੀ ਨੂੰ ਬਹੁਤ ਔਖਾ ਮਨਾਉਣਾ। ਹਾਲੇ ਤੱਕ ਸਾਰੀਆਂ ਗੱਲਾਂ ਖੁਸ਼ੀ ਤੋਂ ਚੋਰੀ ਹੀ ਹੁੰਦੀਆਂ ਸੀ। ਜਗਦੀਪ ਵੀ ਗੁਰੀ ਇਹੀ ਕਹਿੰਦਾ ਸੀ ਕਿ ਖੁਸ਼ੀ ਨਾਲ ਗੱਲ ਕੌਣ ਕਰੇਗਾ। ਗੁਰੀ ਬੋਲੀ, ਨਰਿੰਦਰ ਵੀਰੇ ਨੇ ਖੁਸ਼ੀ ਨੂੰ ਮਨਾ ਲੈਣਾ, ਬਸ ਡੈਡੀ ਜੀ ਤੇ ਫੁੱਫੜ ਜੀ ਕੋਈ ਚੰਗਾ ਘਰ ਦੇਖ ਲੈਣ। ਜਗਦੀਪ, ਪਹਿਲਾਂ ਕਿਹੜਾ ਮਾੜਾ ਦੇਖਿਆ ਸੀ, ਕੁਝ ਪਰਮਾਤਮਾ ਨੇ ਕਰਤਾ, ਕੁਝ ਰਾਜਵੰਤ ਦੀ ਮੰਮੀ ਦੀ ਸੁਭਾਅ ਦੀ ਬਹੁਤ ਭੈੜੀ ਆ।
ਬਲਵਿੰਦਰ ਅਗਲੇ ਦਿਨ ਆਪਣੇ ਕੰਮ ਤੋਂ ਬਾਅਦ ਜਗਤਾਰ ਤੇ ਸ਼ਿੰਦਰ ਨਾਲ ਸਲਾਹ ਕਰਕੇ ਆਇਆ ਤੇ ਜਗਤਾਰ ਨੂੰ ਕੋਈ ਚੰਗਾ ਘਰ ਦੇਖਣ ਨੂੰ ਕਹਿ ਆਇਆ। ਘਰ ਆ ਕੇ ਮਨਜੀਤ ਨੂੰ ਖੁਸ਼ੀ ਨਾਲ ਗੱਲ ਕਰ ਲਈ ਕੇ ਵੀ ਕਿਹਾ ਕਿ ਇੱਕ ਵਾਰੀ ਖੁਸ਼ੀ ਦੀ ਮਰਜ਼ੀ ਪੁੱਛ ਲਈ, ਫਿਰ ਨਰਿੰਦਰ ਨੂੰ ਦੱਸ ਦਿਆਂਗੇ। ਉਧਰ ਸੁਖਦੀਪ ਇੱਕ ਦਿਨ ਜਦੋਂ ਕੰਮ ਤੋਂ ਆ ਕੇ ਰਾਤ ਦੀ ਰੋਟੀ ਖਾਣ ਰਸੋਈ ਵਿੱਚ ਆਇਆ ਤਾਂ ਨਰਿੰਦਰ ਤੇ ਮਨਦੀਪ ਵੀ ਉੱਥੇ ਹੀ ਸਨ। ਤਿੰਨੇ ਜਦੋਂ ਰੋਟੀ ਖਾਣ ਲੱਗੇ ਤਾਂ ਨਰਿੰਦਰ ਨੇ ਗੱਲ ਛੇੜੀ। ਨਰਿੰਦਰ: ਸੁਖਦੀਪ, ਹੁਣ ਤਾਂ ਤੇਰੀ ਪੜ੍ਹਾਈ ਵੀ ਪੂਰੀ ਹੋ ਗਈ, ਵਰਕ ਪਰਮਿਟ ਤੋਂ ਬਾਅਦ ਪੀਆਰ ਵੀ ਤਿਆਰੀ ਹੈ, ਤੈਂ ਵਿਆਹ ਬਾਰੇ ਨਹੀਂ ਸੋਚਿਆ? ਸੁਖਦੀਪ ਇੱਕ ਵਾਰ ਤਾਂ ਸੋਚ ਵਿੱਚ ਪੈ ਗਿਆ ਕਿ ਵੀਰੇ ਨੇ ਕੀ ਸਵਾਲ ਪੁੱਛ ਲਿਆ। ਦੀਪੀ ਵੀ ਕੁਝ ਨਾ ਬੋਲੀ। ਸੁਖਦੀਪ: ਨਹੀਂ ਵੀਰੇ, ਹਾਲੇ ਵਿਆਹ ਬਾਰੇ ਕੁਝ ਨਹੀਂ ਸੋਚਿਆ। ਮੰਮੀ ਕਹਿੰਦੀ ਸੀ, ਪਰ ਮੈਂ ਪੀਆਰ ਦਾ ਬਹਾਨਾ ਲਾਤਾ ਕਿ ਬਾਅਦ ਚ ਤਾਂ ਦੇਖ ਲਾਂਗੇ। ਨਰਿੰਦਰ: ਬਹਾਨਾ ਲਾਤਾ ਮਤਲਬ ਆਪਣੀ ਮਰਜ਼ੀ ਨਾਲ ਕਰਾਉਣਾ? ਸੁਖਦੀਪ ਚੁੱਪ ਹੋ ਗਿਆ। ਫਿਰ ਦੀਪੀ ਨੇ ਕਿਹਾ, ਜੋ ਵੀ ਆ ਮਨ ਵਿੱਚ ਆਪਣੇ ਵੀਰੇ ਨਾਲ ਗੱਲ ਕਰ ਲਾ ਸੁਖਦੀਪ। ਸੁਖਦੀਪ ਬੋਲਿਆ, ਜੀ ਭਾਬੀ। ਹਾਂਜੀ ਵੀਰੇ, ਮੈਂ ਪਸੰਦ ਕਰਦਾ ਕਿਸੇ ਨੂੰ ਪਿਛਲੇ 8 ਸਾਲਾਂ ਤੋਂ, ਪਰ ਉਹਦੇ ਨਾਲ ਵਿਆਹ ਤਾਂ ਹੋਣਾ ਨਹੀਂ। ਫਿਰ ਸੋਚਿਆ ਵਿਆਹ ਹੀ ਨਹੀਂ ਕਰਾਉਣਾ। ਨਰਿੰਦਰ: ਉਹਦੇ ਨਾਲ ਕਾਹਤੋਂ ਨਹੀਂ ਹੋਣਾ ਤੇਰਾ ਵਿਆਹ? ਉਹ ਵਿਆਹੀ ਨਹੀਂ? ਸੁਖਦੀਪ ਕਹਿੰਦਾ, ਹਾਂਜੀ ਵੀਰੇ। ਨਰਿੰਦਰ: ਏਦਾਂ ਕਿਵੇਂ ਨਹੀਂ ਕਰਾਉਣਾ ਵਿਆਹ? ਮੈਂ ਲੱਭਾਂ ਤੇਰੇ ਲਈ ਕੁੜੀ? ਸੁਖਦੀਪ: ਨਹੀਂ ਵੀਰੇ, ਪਿਆਰ ਤਾਂ ਇੱਕ ਵਾਰੀ ਹੁੰਦਾ, ਕਿਉਂ ਕਿਸੇ ਦੇ ਜੀਵਨ ਨਾਲ ਖਿਲਵਾੜ ਕਰਨਾ? ਦੀਪੀ: ਤੂੰ ਦੱਸਦਾ ਕਿਉਂ ਨਹੀਂ ਸੁੱਖ? ਸੁਖਦੀਪ ਸਿਰ ਝੁਕਾ ਕੇ ਬੈਠ ਗਿਆ। ਨਰਿੰਦਰ: ਬੋਲ ਸੁੱਖ, ਕੀ ਕਹਿਣਾ, ਕੀ ਗੱਲ ਹੈ ਤੇਰੇ ਮਨ ਵਿੱਚ? ਸੁਖਦੀਪ ਨੀਵੀਂ ਪਾ ਕੇ ਬੋਲਦਾ, ਵੀਰੇ ਉਹ ਕੁੜੀ ਖੁਸ਼ੀ ਆ ਤੇ ਮੈਂ ਅੱਜ ਵੀ ਖੁਸ਼ੀ ਦੀ ਰੱਬ ਵਾਂਗ ਇਬਾਦਤ ਕਰਦਾ, ਉੱਪਰ ਵਾਲੇ ਤੋਂ ਉਹਦੀਆਂ ਹੀ ਖੁਸ਼ੀਆਂ ਮੰਗਦਾ, ਮੈਨੂੰ ਮਾਫ ਕਰ ਦਿਓ ਵੀਰੇ। ਨਰਿੰਦਰ ਉੱਠ ਕੇ ਸੁਖਦੀਪ ਨੂੰ ਜੱਫੀ ਪਾ ਕੇ ਕਹਿਣ ਲੱਗਿਆ, ਸੁਖਦੀਪ ਵਿਆਹ ਕਰਾਏਗਾ ਖੁਸ਼ੀ ਨਾਲ? ਅਸੀਂ ਖੁਸ਼ੀ ਦਾ ਵਿਆਹ ਕਰਨ ਬਾਰੇ ਸੋਚਿਆ। ਸੁਖਦੀਪ: ਵੀਰੇ ਖੁਸ਼ਪ੍ਰੀਤ ਨੇ ਕਦੇ ਨਹੀਂ ਮੰਨਣਾ, ਮੈਂ ਜਾਣਦਾ ਉਹਨੂੰ, ਤੁਸੀਂ ਦੇਖਿਆ ਹੀ ਆ, ਉਹ ਮੈਨੂੰ ਆਪਣਾ ਦੋਸਤ ਮੰਨਦੀ ਆ। ਨਰਿੰਦਰ: ਖੁਸ਼ੀ ਨੂੰ ਆਪਾਂ ਸਾਰੇ ਜਾਣੇ ਰਲ ਕੇ ਮਨਾ ਲਵਾਂਗੇ, ਬਸ ਮੈਂ ਤੇਰੀ ਹਾਂ ਸੁਣਨੀ ਸੀ, ਨਾਲੇ ਤੂੰ ਘਰ ਆਂਟੀ ਜੀ ਨਾਲ ਵੀ ਗੱਲ ਕਰ ਲਈ। ਸੁਖਦੀਪ: ਜੀ ਵੀਰੇ, ਜੇ ਖੁਸ਼ੀ ਮੰਨਦੀ ਆ ਤਾਂ ਮੈਂ ਸਾਰੀ ਜ਼ਿੰਦਗੀ ਉਹਨੂੰ ਖੁਸ਼ ਰੱਖੂੰਗਾ। ਹਾਂ ਵੀਰੇ, ਘਰ ਮੰਮੀ ਨੂੰ ਪਤਾ ਖੁਸ਼ਪ੍ਰੀਤ ਬਾਰੇ, ਬਾਕੀ ਤੁਸੀਂ ਗੱਲ ਕਰ ਲਿਓ। ਉਸ ਤੋਂ ਬਾਅਦ ਨਰਿੰਦਰ ਨੇ ਆਪਣੇ ਘਰ ਸਾਰਿਆਂ ਨੂੰ ਦੱਸ ਦਿੱਤਾ। ਅਗਲੇ ਦਿਨ ਨਰਿੰਦਰ ਨੇ ਆਪਣੇ ਮਾਮਾ ਜੀ ਮਾਮੀ ਜੀ ਨਾਲ ਵੀ ਗੱਲ ਕੀਤੀ ਤੇ ਉਹਨਾਂ ਨੂੰ ਵੀ ਦੱਸਿਆ ਕਿ ਮੈਂ ਖੁਸ਼ਪ੍ਰੀਤ ਦਾ ਰਿਸ਼ਤਾ ਸੁਖਦੀਪ ਨਾਲ ਕਰਨ ਬਾਰੇ ਸੋਚਦਾ।
ਤੁਹਾਨੂੰ ਕਹਾਣੀ ਕਿਵੇਂ ਲੱਗੀ? ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲੈਣਾ। ਸਤਿ ਸ੍ਰੀ ਅਕਾਲ ਜੀ।